ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਜਨਮ ਹੋਇਆ ਕਿੱਥੇ?
1991 ਚ ਜਨਮ ਹੋਇਆ ਸੀ ਅਮਰੀਕਾ ਦੇ ਵੈਸਟ ਵਰਜੀਨੀਆ ਸਟੇਟ ਦੇ ਵਿੱਚ। ਜਦੋਂ ਮੈਂ 12 ਸਾਲ ਦਾ ਸੀ, ਮੈਂ ਫਿਰ ਪੰਜਾਬ ਆਇਆ ਸੀ।
ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਪੰਜਾਬ ਦੇ ਖੇਤਾਂ ਵੱਲ ਖਿੱਚ ਕੇ ਲੈ ਆਈ ਉੱਥੋਂ?
ਇੱਕ ਤਾਂ ਆਪਾਂ ਦੁਕਾਨ ਤੇ ਜਾਂਦੇ ਨਾ, ਮੰਨ ਲਓ ਕਿਸੇ ਵੀ ਦੁਕਾਨ ਤੇ ਜਾਓ ਤੁਸੀਂ, ਬੈਠ ਕੇ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਚਾਹ ਪਾਣੀ ਪੁੱਛਦੇ ਨੇ, ਚਾਹ ਤਾਂ ਨਹੀਂ ਪੀਣੀ, ਜੂਸ ਲਿਆਈਏ, ਪਾਣੀ ਕੀ ਸੇਵਾ। ਉੱਥੇ ਨਹੀਂ ਹੈਗਾ। ਉੱਥੇ ਤੂੰ ਜਾਏਂਗਾ ਨਾ ਦੁਕਾਨ ਤੇ, ਬਸ ਜਿਹੜਾ ਤੈਨੂੰ ਸਮਾਨ ਚਾਹੀਦਾ ਉੱਥੇ ਤੱਕ ਮਤਲਬ ਵੀ ਸਮਾਨ ਲਿਓ ਤੇ ਜਾਓ।
ਕਿਵੇਂ ਇੱਕ ਗੋਰਾ ਪੰਜਾਬ ਦੇ ਕਲਚਰ ਦੇ ਨਾਲ ਜੁੜਿਆ? ਪਰਿਵਾਰ ਅਮਰੀਕਾ ਦੇ ਵਿੱਚ ਰਹਿੰਦਾ ਹੈ ਤਾਂ ਜਨਮ ਅਮਰੀਕਾ ਦੇ ਵਿੱਚ ਹੋਇਆ। ਫਰਕ ਕਿੰਨਾ ਕੁ ਹੈ ਦੋਵੇਂ ਕਲਚਰਾਂ ਦਾ, ਅਮਰੀਕਾ ਤੇ ਪੰਜਾਬ ਦੇ ਕਲਚਰ ਦੇ ਵਿੱਚ?
ਫਰਕ ਬਹੁਤ ਹੈ। ਪੰਜਾਬ ਦੇ ਵਿੱਚ ਬਹੁਤ ਫੈਮਿਲੀ ਓਰੀਐਂਟਡ ਹੈ ਵੀ ਅਸੀਂ ਪਰਿਵਾਰਾਂ ਨਾਲ ਜੁੜ ਕੇ ਰਹੀਏ। ਬਾਹਰ ਓਨਾ ਨਹੀਂ ਹੈਗਾ। ਮੋਸਟਲੀ ਕਿ ਜਿੱਥੇ ਜਿਹੜੇ ਜੀ ਤੁਹਾਡੇ ਘਰ ਦੇ ਅੰਦਰ ਨੇ ਉਹੀ ਪਰਿਵਾਰ ਹੁੰਦਾ, ਬਾਕੀ ਤਾਂ ਫਿਰ ਬਹੁਤ ਘੱਟ ਹੈ ਵੀ ਸਾਲ ਬਾਅਦ ਕਿਤੇ ਮਿਲੇ ਤੇ ਮਿਲੇ। ਇੱਥੇ ਤਾਂ ਫਿਰ ਦੂਜੇ ਦਿਨ ਕਿਸੇ ਨਾ ਕਿਸੇ ਨਾਲ ਗੱਲ ਕਰਦੇ ਰਹਿੰਦਾ ਬੰਦਾ।
ਜਿਹੜੇ ਬਾਹਰ ਦੇ ਲੋਕ ਨੇ ਉਹ ਪੈਂਟ ਸ਼ਰਟ ਜ਼ਿਆਦਾ ਪਾਉਂਦੇ ਜਾਂ ਟੀ-ਸ਼ਰਟ ਪਾ ਲਈ ਜਾਂ ਹੋਰ ਚੀਜ਼ਾਂ ਪਾ ਲਈ। ਤੁਸੀਂ ਪੰਜਾਬੀ ਕੁੜਤਾ ਪਜਾਮਾ ਪਾਇਆ, ਨੋਕ ਵਾਲੀ ਜੁੱਤੀ ਪਾਈ ਹੈ। ਤੁਹਾਡੇ ਮੰਮੀ ਡੈਡ ਬਾਹਰ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਕਿਹਾ ਨਹੀਂ ਵੀ ਆ ਜਾਓ ਹੁਣ ਤਾਂ ਪੰਜਾਬ ਆਪਾਂ ਸੰਭਾਲ ਲਈਏ, ਪੰਜਾਬ ਆਪਾਂ ਇੱਥੇ ਹੀ ਆਪਣਾ ਇੱਕ ਛੋਟਾ ਜਿਹਾ ਪੰਜਾਬ ਵਸਾਉਂਦੇ ਹਾਂ ਨਾ, ਪੰਜਾਬ ਵਸਿਆ ਹੋਇਆ ਜਿੱਥੇ। ਖੇਤੀ ਕਿੰਨੀ ਹੈ ਉਰੇ, ਕਿੰਨੀ ਕੁ ਜ਼ਮੀਨ ਹੈ ਤੁਹਾਡੀ?
ਆਪਣੇ 46 ਕਿੱਲੇ ਜ਼ਮੀਨ ਹੈ, ਆਪਣੇ 35 ਇੱਧਰਲੇ ਪਾਸੇ ਆ ਤੇ ਫਿਰ ਆਪਣੇ ਲੈਂਡ ਪਾਰ 10 ਕਿੱਲੇ ਹੈਗੇ। ਬਿਜ਼ਨਸ ਸਾਡੇ ਬਾਹਰ ਟਰੱਕਾਂ ਦਾ ਆ, ਸਾਡੇ 60 ਟਰੱਕ ਚੱਲਦੇ ਨੇ।
ਪੰਜਾਬ ਭੇਜਣ ਦਾ ਫੈਸਲਾ ਤੁਹਾਡੀ ਮੰਮੀ ਦਾ ਸੀ ਜਾਂ ਤੁਹਾਡੇ ਪਾਪਾ ਦਾ ਸੀ?
ਪਾਪਾ ਦਾ ਸੀ, ਉਹ ਕਹਿੰਦੇ ਸੀ ਵੀ ਚੱਲ ਜਾ ਕੇ ਪਤਾ ਲੱਗੇ ਥੋੜ੍ਹਾ ਜਿਹਾ ਵਿਰਸਾ ਬਾਰੇ ਪਤਾ ਲੱਗ ਜਾਏ, ਕਲਚਰ।
ਮਾਂ ਨੇ ਭੇਜਤਾ ਸੀ ਇੰਨੀ ਦੂਰ ਨਾ, ਸੱਤ ਸਮੁੰਦਰੋਂ ਪਾਰ ਦੀ ਗੱਲ ਹੁੰਦੀ ਹੈ ਨਾ, ਮਾਂ ਦੇ ਲਈ ਕਿੰਨਾ ਕੁ ਔਖਾ ਫੈਸਲਾ ਸੀ?
ਔਖਾ ਸੀ ਉਹ, ਫਿਰ ਆਪਣਾ ਥੋੜ੍ਹੇ ਡਿਬੇਟ ਹੋਏ ਸੀ ਘਰ ਦੇ ਵਿੱਚ ਵੀ ਜਾਵੇ ਨਾ ਜਾਵੇ। ਤੇ ਆਪਣੇ ਤਾਈ ਵੀ ਏ ਤੇ ਉਹਨਾਂ ਨਾਲ ਵੀ ਬਹੁਤ ਬਣਦੀ ਸੀ। ਦਾਦੀ ਤਾਂ ਮੇਰੇ ਇੱਦਾਂ ਨੇ ਵੀ ਸਾਰਿਆਂ ਨੂੰ ਪਿਆਰ ਕਰਦੇ, ਇੱਦਾਂ ਦਾ ਕੋਈ ਨਹੀਂ ਹੈ। ਮੈਨੂੰ ਇਹ ਨਹੀਂ ਫੀਲ ਹੋਇਆ ਵੀ ਮੈਂ ਕਿਤੇ ਓਪਰਾ ਤਾਂ ਆਇਆ ਵੀ ਕਿਤੇ ਹੋ ਵੀ।
ਮਹਿਸੂਸ ਕੀ ਕਰਦੇ ਹੋ ਜਦੋਂ ਦਰਬਾਰ ਸਾਹਿਬ ਜਾਂਦੇ ਹੋ, ਕੀ ਕੀ ਮਹਿਸੂਸ ਹੁੰਦਾ ਉੱਥੇ? ਕਿਉਂਕਿ ਬਹੁਤ ਰੂਹਾਨੀਅਤ ਦਾ ਕੇਂਦਰ ਆ, ਹਰ ਕੋਈ ਬੰਦਾ ਉੱਥੇ ਆਪਣੀ ਮਨੋਕਾਮਨਾ ਲੈ ਕੇ ਜਾਂਦਾ, ਆਪਣੇ ਰੂਹ ਨੂੰ ਸਕੂਨ ਲੈਣ ਉੱਥੇ ਜਾਂਦਾ। ਕੀ ਮਹਿਸੂਸ ਕਰਦੇ ਹੋ ਉੱਥੇ?
ਮੈਨੂੰ ਤਾਂ ਸ਼ਾਂਤੀ ਹੁੰਦੀ ਹੈ ਜਾ ਕੇ ਵੀ ਮਨ ਨੂੰ ਜਿੱਦਾਂ ਮਤਲਬ ਪੂਰਾ ਬੋਝ ਹੋਵੇ ਨਾ ਬੰਦੇ ਤੇ ਵੀ ਮੇਰੇ ਆ ਵੀ ਹੈਗੇ, ਇੱਧਰ ਵੀ ਟਰੱਕ ਫਸੇ ਨੇ, ਇੱਧਰੋਂ ਜ਼ਮੀਨ ਦਾ ਵੀ ਇਹ ਜੋ ਵੀ ਸਾਰਾ ਕੁਛ ਖਤਮ ਹੋ ਜਾਂਦਾ ਜਾ ਕੇ ਵੀ ਬੰਦਾ ਜਿੱਥੇ ਜਦੋਂ ਬਹਿ ਜਾਂਦਾ ਨੇ ਜੇ ਘੰਟਾ ਉੱਥੇ ਬੈਠੇ ਰਹੋ ਤੇ ਕੋਈ ਮਨ ਨੂੰ ਸ਼ਾਂਤੀ ਹੈ ਵੀ ਕੋਈ ਉਹ ਇਹ ਵੀ ਸਾਰਾ ਕੁਛ ਆਪੇ ਸਹੀ ਹੋ ਜਾਏਗਾ।
ਅਸੀਂ ਤੁਹਾਨੂੰ ਅੱਜ raj singh bhangu ਦੇ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਜਨਮ ਅਮਰੀਕਾ ਦੇ ਵਿੱਚ ਹੋਇਆ 1991 ਦੇ ਵਿੱਚ, ਪਰ ਅੱਜ ਪੰਜਾਬ ਦੀ ਧਰਤੀ ਦੇ ਵਿੱਚ ਰਹਿੰਦੇ ਨੇ। ਲਹਿਰਾ ਗਾਗਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਆਪਣਾ ਜਿਹੜਾ ਉਹਨਾਂ ਨੇ ਘਰ ਬਣਾਇਆ ਤੇ ਖੁਦ ਖੇਤੀ ਕਰਦੇ ਨੇ, ਆਪਣੇ ਹੀ ਹੱਥਾਂ ਦੇ ਨਾਲ ਟਰੈਕਟਰ ਚਲਾਉਂਦੇ ਨੇ। ਤਾਂ ਜਦੋਂ ਝੋਨੇ ਦੀ ਫਸਲ ਲਗਾਈ ਤਾਂ ਉਹ ਨੱਕੇ ਵੀ ਜਦੋਂ ਲਗਾਏ ਨੇ, ਤਾਂ ਪੰਜਾਬ ਦੇ ਵਿੱਚ ਰਹਿੰਦੇ ਹੋਏ ਪੜ੍ਹਾਈ ਕੀਤੀ, ਤਾਂ ਪਰਿਵਾਰ ਅਮਰੀਕਾ ਦੇ ਵਿੱਚ ਰਹਿੰਦਾ ਹੈ, ਤਾਂ ਜਨਮ ਅਮਰੀਕਾ ਦੇ ਵਿੱਚ ਹੋਇਆ, ਤਾਂ ਕਿਵੇਂ ਇੱਕ ਗੋਰਾ ਪੰਜਾਬ ਦੇ ਕਲਚਰ ਦੇ ਨਾਲ ਜੁੜਿਆ, ਪੰਜਾਬ ਦੀ ਮਿੱਟੀ ਦੇ ਨਾਲ ਜੁੜਿਆ, ਪੰਜਾਬ ਦੇ ਖੁਸ਼ਬੂ ਦੇ ਨਾਲ ਜੁੜਿਆ। ਤਾਂ ਉਹ ਕਿਹੜੀਆਂ ਚੀਜ਼ਾਂ ਸੀ ਜਿਹੜੀਆਂ ਇਹਨਾਂ ਨੂੰ ਪੰਜਾਬ ਖਿੱਚ ਲਿਆਈਆਂ? ਸਾਡੇ ਨਾਲ ਇਸ ਖਾਸ ਇੰਟਰਵਿਊ ਦੇ ਵਿੱਚ ਮੌਜੂਦ ਨੇ ਰਾਜ ਸਿੰਘ ਭੰਗੂ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ, ਚੜ੍ਹਦੀ ਕਲਾ 'ਚ?
ਹਾਂਜੀ, ਬੜੀ ਚੜ੍ਹਦੀ ਕਲਾ 'ਚ।
ਸਭ ਤੋਂ ਪਹਿਲਾਂ ਇਹ ਦੱਸੋ, ਤੁਹਾਡਾ ਜਨਮ ਹੋਇਆ ਕਿੱਥੇ ਆ? ਅਮਰੀਕਾ ਦੇ ਵਿੱਚ ਕਿਹੜੇ ਇਲਾਕੇ ਦੇ ਵਿੱਚ, ਕਿੰਨੇ ਸਾਲ 'ਚ ਹੋਇਆ?
ਮੇਰੇ 1991 ਚ ਜਨਮ ਹੋਇਆ ਸੀ ਅਮਰੀਕਾ ਦੇ ਵੈਸਟ ਵਰਜੀਨੀਆ ਸਟੇਟ ਦੇ ਵਿੱਚ।
ਜੀ।
ਹਾਂਜੀ, ਤੇ ਜਦੋਂ ਮੈਂ 12 ਸਾਲ ਦਾ ਸੀ ਮੈਂ ਫਿਰ ਪੰਜਾਬ ਆਇਆ ਸੀ, ਤੇ ਪੰਜਾਬ ਆ ਕੇ ਮੈਂ 6 ਸਾਲ ਰਿਹਾ, 2 ਸਾਲ ਜਲੰਧਰ ਪੜ੍ਹਿਆ, 4 ਸਾਲ ਮੈਂ ਰੋਪੜ ਪੜ੍ਹਿਆ, ਤੇ ਉਸ ਤੋਂ ਬਾਅਦ ਫਿਰ ਬਾਹਰ ਚਲੇ ਗਿਆ ਸੀ।
ਜਦੋਂ 12 ਸਾਲ ਦੇ ਤੁਸੀਂ ਉੱਥੇ, ਤੁਹਾਨੂੰ ਪੰਜਾਬੀ ਆਉਂਦੀ ਸੀ ਅਮਰੀਕਾ ਦੇ ਵਿੱਚ?
ਨਹੀਂ, ਬਿਲਕੁਲ ਨਹੀਂ।
ਕੁਝ ਨਹੀਂ ਆਉਂਦਾ ਸੀ ਪੰਜਾਬੀ?
ਨਾ। ਇੱਥੇ ਆ ਕੇ ਮੈਂ ਥੋੜ੍ਹਾ ਔਖਾ ਹੋਇਆ ਸੀ ਸ਼ੁਰੂ ਸ਼ੁਰੂ 'ਚ, ਪਰ ਸਕੂਲ ਜਾ ਕੇ ਬੱਚਿਆਂ ਨਾਲ ਰਹਿ ਕੇ ਬੰਦਾ ਬਹੁਤ ਛੇਤੀ ਪਿਕ ਕਰ ਲੈਂਦਾ, ਫਿਰ ਮੈਂ ਛੇਤੀ ਸਿੱਖ ਗਿਆ ਸੀ।
ਹੂੰ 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 ਬੇਸ ਯਾਨੀ ਕਿ ਊੜੇ ਆੜੇ ਤੋਂ ਸਟਾਰਟ ਕੀਤਾ ਤੁਸੀਂ?
ਮੈਂ ਊੜਾ ਐੜਾ ਤੋਂ ਉਹ ਵੀ ਨਹੀਂ, ਮੈਂ 10ਵੀਂ 'ਚ ਜਾ ਕੇ ਊੜਾ ਐੜਾ ਸਟਾਰਟ ਕੀਤਾ ਸੀ।
ਅੱਛਾ, ਪਹਿਲਾਂ ਬੋਲਣਾ ਸਿੱਖੀ ਬੋਲੀ।
ਵੈਸੇ ਬੋਲਣਾ ਹੀ ਸਿੱਖਿਆ ਸੀ ਮੈਂ। ਹਾਂ, ਬੋਲ ਕੇ ਫਿਰ ਮੁੜ ਕੇ 10ਵੀਂ ਦੇ ਕਲਾਸ ਦੇ ਵਿੱਚ ਫਿਰ ਉੱਥੋਂ ਤੁਹਾਨੂੰ ਪਤਾ ਬੋਰਡ ਦੇ ਪੇਪਰ ਨੇ, ਬੋਰਡ ਦੇ ਪੇਪਰ ਦੇਣ ਲੱਗੇ ਤੇ ਫਿਰ ਉਹ ਕਹਿੰਦੇ ਤੈਨੂੰ ਪੰਜਾਬੀ ਸਿੱਖਣੀ ਪੈਣੀ ਹੈ, ਤੇ ਫਿਰ ਉਹ ਮੈਂ 10ਵੀਂ ਦੇ ਕਲਾਸ ਦੇ ਵਿੱਚ ਲੋਕੀ ਉਹ ਦੂਜੇ ਮੁੰਡੇ ਜਾਂਦੇ ਨੇ ਉਹਦੇ 'ਚ ਅਸੈਂਬਲੀ 'ਚ, ਫਿਰ ਮੇਰੇ ਵੱਖਰੇ ਸਵੇਰੇ ਕਲਾਸ ਲਵਾਉਂਦੇ ਹੁੰਦੇ ਸੀ ਪੰਜਾਬੀ ਊੜਾ ਐੜੇ ਦੇ।
ਹੂੰ ਹੈ, ਓਕੇ। ਹੂੰ। ਤੇ ਕਿੰਨੀ ਪੜ੍ਹਾਈ ਕੀਤੀ ਤੁਸੀਂ ਟੋਟਲ?
ਮੈਂ ਆਪਣਾ ਬਾਹਰ ਯੂਨੀਵਰਸਿਟੀ ਲੈਵਲ ਕੀਤੇ ਹੈ,
ਹੂੰ,
ਬਾਕੀ ਫਿਰ ਫੈਮਿਲੀ ਬਿਜ਼ਨਸ 'ਚ ਪੈ ਗਏ।
ਓਕੇ।
ਹਾਂਜੀ।
ਤੇ ਜਦੋਂ ਉੱਥੇ ਰਹਿੰਦੇ ਸੀ ਅਮਰੀਕਾ ਦੇ ਵਿੱਚ, ਉੱਥੇ ਘਰ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਸੀ?
ਸਾਡੇ ਮੰਮੀ ਡੈਡੀ ਤਾਂ ਇੰਗਲਿਸ਼ ਬੋਲਦੇ ਨੇ, ਡੈਡੀ ਜਦੋਂ ਚਾਚੇ ਤਾਏ ਨਾਲ ਗੱਲ ਕਰਦੇ ਉਦੋਂ ਪੰਜਾਬੀ 'ਚ ਹੁੰਦੇ ਸੀ, ਪਰ ਜ਼ਿਆਦਾ ਅਸੀਂ ਸਭ ਮੇਰੇ ਨਾਲ ਤਾਂ ਇੰਗਲਿਸ਼ 'ਚ ਗੱਲ ਕਰਦੇ ਹੁੰਦੇ ਸੀ ਕਿਉਂਕਿ ਆਉਂਦੇ ਇੰਗਲਿਸ਼ ਸੀ।
ਹੂੰ ਹੂੰ
ਤੇ ਜਦੋਂ ਇੱਥੇ ਆ ਕੇ ਪੰਜਾਬੀ ਸਿੱਖ ਕੇ ਵਾਪਸ ਗਿਆ ਸੀ, ਫਿਰ ਪੰਜਾਬੀ ਉਹ ਚੱਲਦੇ ਸੀ ਉਸ ਤੋਂ ਬਾਅਦ।
ਓਕੇ। ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਨੇ ਉਹ ਪੰਜਾਬੀ ਨੇ?
ਹਾਂਜੀ, ਮੰਮੀ ਬਾਹਰ ਦੇ ਨੇ।
ਮੰਮਾ? ਮੰਮਾ ਬਾਹਰ ਦੇ ਨੇ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਅਗਲਾ ਸਫ਼ਰ ਕਿਵੇਂ ਚੱਲਦਾ? ਕਿਵੇਂ ਤੁਹਾਨੂੰ ਪੰਜਾਬ ਦੇ ਖੇਤਾਂ ਦੇ ਨਾਲ ਪਿਆਰ ਹੋ ਜਾਂਦਾ? ਕਿਵੇਂ ਤੁਸੀਂ ਖੇਤੀ ਦੇ ਨਾਲ ਜੁੜ ਜਾਂਦੇ ਹੋ? ਉਹ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਪੰਜਾਬ ਦੇ ਖੇਤਾਂ ਵੱਲ ਖਿੱਚ ਕੇ ਲੈ ਆਈ ਉੱਥੋਂ?
ਜਦੋਂ ਅਸੀਂ ਗਰਮੀ ਦੀ ਛੁੱਟੀਆਂ 'ਚ ਘਰ ਆਉਂਦੇ ਸੀ, ਉਦੋਂ ਅਸੀਂ ਵੇਖਦੇ ਸਾਡੇ ਦਾਦੇ ਵਾਹੀ ਕਰਦੇ ਸੀ, ਅਸੀਂ ਨਾਲ ਬਹਿ ਕੇ ਕਰਦੇ ਹੁੰਦੇ ਸੀ, ਨਾਲ ਜਾਂਦੇ ਹੁੰਦੇ ਸੀ ਜਿੱਥੇ ਵੀ ਜੋ ਵੀ ਕਰਨਾ ਉਹਨਾਂ ਨਾਲ ਹੀ ਜਾ ਕੇ ਕਰਨਾ ਹੁੰਦਾ ਸੀ।
ਹੂੰ
ਤੇ ਫਿਰ ਉਹਦੇ ਨਾਲ ਫਿਰ ਦਾਦੇ ਦਾ ਪਿਆਰ ਵੀ ਹੈ ਤੇ ਬਸ ਉਹਦੇ ਨਾਲ ਨਾਲ ਅਸੀਂ ਵੀ ਸਾਡਾ ਵੀ ਪਿਆਰ ਹੋ ਹੀ ਗਿਆ।
ਹੂੰ ਹੂੰ। ਖੇਤੀ ਆਪ ਕਰਦੇ ਹੋ ਸਾਰੀ?
ਹਾਂਜੀ,
ਹੂੰ, ਟਰੈਕਟਰ ਵੀ ਖੁਦ ਚਲਾਉਂਦੇ ਹੋ? ਕਿਹੜੇ ਕਿਹੜੇ ਚੀਜ਼ਾਂ ਆਪ ਕਰਦੇ ਹੋ?
ਟਰੈਕਟਰ ਵੀ ਖੁਦ ਚਲਾਉਣਾ। ਜ਼ਿਆਦਾ ਤਾਂ ਅਸੀਂ ਕੋਸ਼ਿਸ਼ ਕਰਦੇ ਵੀ ਜਿੰਨਾ ਵੀ ਅਸੀਂ ਆਪ ਕਰ ਸਕਦੇ ਸੀ ਕਰਦੇ ਹੁੰਦੇ ਹਾਂ, ਤੇ ਵਾਹੀ ਕਰਦੇ ਆ, ਜਦੋਂ ਆਪਣਾ ਜੀਰੀ ਲਾਉਣ ਲੱਗ ਰਹੇ ਤੇ ਕੱਦੂ ਲਵਾਉਂਦੇ ਆ, ਸਾਰਾ ਕੁਛ ਕਰਦੇ ਆ।
ਹੂੰ।
ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਘਰ ਦੇ ਵਿੱਚ ਇੱਥੇ ਪੰਜਾਬ 'ਚ ਦਾਦੀ ਹੈ, ਤਾਈ, ਤਾਇਆ, ਵਾਈਫ, ਮੇਰੀ ਛੋਟੀ ਭੈਣ ਹੈ ਤੇ ਮੇਰੀ ਛੋਟੀ ਕੁੜੀ ਹੈ।
ਪੰਜਾਬ 'ਚ? ਬੇਟੀ ਤੁਹਾਡੀ ਕਿੰਨੇ ਕੁ ਸਾਲ ਦੀ ਹੈ?
ਉਹ 5 ਸਾਲ ਦੀ ਹੈ।
ਕਦੋਂ ਵਿਆਹ ਤੁਹਾਡਾ ਕਦੋਂ ਹੁੰਦਾ ਫਿਰ ਇੱਥੇ?
2012 'ਚ ਹੋਇਆ ਸੀ ਵਿਆਹ।
ਕਿਵੇਂ ਤੁਸੀਂ ਨੇ ਆਪ ਡਿਸਾਈਡ ਕੀਤਾ? ਕਿਉਂਕਿ ਬਾਹਰਲੇ ਜਿਹੜੇ ਮੁਲਕਾਂ 'ਚ ਜੰਮੇ ਹੁੰਦੇ ਨੇ ਬੱਚੇ ਜਾਂ ਗੋਰੇ ਹੁੰਦੇ, ਇਹਨਾਂ ਨੂੰ ਆਜ਼ਾਦੀ ਹੁੰਦੀ ਹੈ।
ਉਹ ਤਾਂ ਅਸੀਂ ਅਰੇਂਜ ਮੈਰਿਜ ਸੀ, ਤਾਇਆ ਨੇ ਕਰਵਾਇਆ ਸੀ।
ਓਕੇ।
ਹਾਂਜੀ, ਤੇ ਤਾਇਆ ਨੇ ਕਿਹਾ ਸੀ ਵੀ ਆਹ ਕੁੜੀ ਹੈ, ਤੁਸੀਂ ਵੇਖ ਲਓ ਰਿਸ਼ਤਾ ਕਰਨਾ, ਤੇ ਫਿਰ ਅਸੀਂ।
ਪੰਜਾਬੀ ਕੁੜੀ?
ਹਾਂਜੀ, ਪੰਜਾਬੀ ਕੁੜੀ ਸੀ।
ਤੇ ਉਸ ਤੋਂ ਬਾਅਦ ਹੋਰ ਕੀ ਕੀ ਕੰਮ ਕਰਦੇ ਹੋ ਫਿਰ? ਬਿਜ਼ਨਸ ਕਿਸ ਕਿਸ ਚੀਜ਼ ਦਾ ਬਿਜ਼ਨਸ ਹੈ?
ਬਿਜ਼ਨਸ ਸਾਡੇ ਬਾਹਰ ਟਰੱਕਾਂ ਦੇ, ਸਾਡੇ 60 ਟਰੱਕ ਚੱਲਦੇ ਨੇ ਤੇ ਅਸੀਂ ਵੀ ਉੱਥੇ EMPLOYEE ਵੀ ਪੰਜਾਬੀ ਜ਼ਿਆਦਾ ਰੱਖੇ ਹੋਏ ਨੇ। ਜੇ ਤੁਸੀਂ ਬਾਹਰ ਰਹਿੰਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿੰਨੇ ਵੀ ਜ਼ਿਆਦਾ ਮੁੰਡੇ ਜਿਹੜੇ ਕੰਮ ਕਰਦੇ ਉਹ ਟਰੱਕਾਂ 'ਚ ਹੀ ਕਰਦੇ ਨੇ।
ਬਿਲਕੁਲ।
ਤੋਂ ਫਿਰ ਸਾਡੇ ਵਿੱਚ ਪਾਕਿਸਤਾਨੀ ਪੰਜਾਬੀ ਵੀ, ਆਪਣੇ ਇੰਡੀਆ ਦੇ ਪੰਜਾਬੀ ਵੀ ਹੈਗੇ, ਦੋਨੋਂ ਇਕੱਠੇ ਅਸੀਂ ਰੱਖੇ ਹੋਏ ਨੇ।
ਉਹਨਾਂ ਨੂੰ ਜ਼ਿਆਦਾ ਜਾਣੀ ਕੰਮ ਦਿੱਤਾ ਹੋਇਆ।
ਹਾਂਜੀ, ਉਹਨਾਂ ਨੂੰ ਜ਼ਿਆਦਾ ਕੰਮ ਦਿੱਤਾ ਹੋਇਆ।
ਚੁਣੌਤੀਆਂ ਕਿੰਨੀਆਂ ਕੁ ਆਈਆਂ ਸਟਾਰਟਿੰਗ ਦੇ ਦੌਰ ਦੇ ਵਿੱਚ, ਇੱਕ ਆਪਣੇ ਕਲਚਰ ਨੂੰ ਛੱਡ ਕੇ ਦੂਜੇ ਕਲਚਰ ਦੇ ਵਿੱਚ ਮਿਕਸ ਹੋਣਾ, ਹਨਾ? ਤੁਸੀਂ ਅਮਰੀਕਾ ਦੇ ਵਿੱਚ ਜਨਮੇ ਸੀ, ਉਸ ਕਲਚਰ ਦੇ ਵਿੱਚ ਵੱਡੇ ਹੋਏ, 12 ਸਾਲ ਦੀ ਉਮਰ ਵੀ ਕਾਫੀ ਹੋ ਜਾਂਦੀ ਹੈ ਨਾ, ਉਹ ਕਿੰਨੇ ਕੁ ਚੁਣੌਤੀਆਂ ਰਹੀਆਂ, ਕਿਵੇਂ ਉਹ ਚੀਜ਼ ਨੂੰ, ਸਾਰੀ ਚੀਜ਼ ਨੂੰ ਮੈਨੇਜ ਕੀਤਾ ਤੁਸੀਂ ਨੇ?
ਹਾਂਜੀ। ਸ਼ੁਰੂ 'ਚ ਇਹੀ ਸੀ ਕਿ ਆਪਾਂ ਜਿੱਦਾਂ ਕਿਸੇ ਦੇ ਨਾਲ ਬਹਿਣਾ, ਕਿਸੇ ਦੇ ਨਾਲ ਉੱਠਣਾ, ਉਹ ਸਾਰਾ ਕੁਝ ਫਿਰ ਘਰਦਿਆਂ ਨੇ ਬਹੁਤ ਹੈਲਪ ਕੀਤੀ ਸੀ ਇਸ ਗੱਲ ਦੇ ਵਿੱਚ। ਫਿਰ ਉਹਨਾਂ ਨੇ ਇੱਕ ਤਾਂ ਹੁੰਦਾ ਵੀ ਟੋਕੀ ਜਾਣਾ ਟੋਕੀ ਜਾਣਾ, ਉਹ ਨਹੀਂ ਕੰਮ ਕੀਤਾ, ਵੀ ਪਿਆਰ ਨਾਲ ਬਹਿ ਕੇ ਸਮਝਾਉਂਦੇ ਸੀ ਵੀ ਇੱਦਾਂ ਨਹੀਂ, ਆਪਾਂ ਇੱਦਾਂ ਕਰਨਾ, ਵੀ ਇੱਥੇ ਨਾ ਸਿਸਟਮ ਹੋਰ ਹੈ। ਫਿਰ ਉਸ ਚੀਜ਼ 'ਚ ਫਿਰ ਰਹਿ ਕੇ, ਫਿਰ ਇੱਕ ਤਾਂ ਹੋਸਟਲ ਲਾਈਫ ਦੇ ਵਿੱਚ ਰਹਿ ਕੇ, ਮੈਂ ਹੋਸਟਲ ਪੜ੍ਹਿਆ ਸੀ, ਹੋਸਟਲ 'ਚ ਰਹਿ ਕੇ ਦੂਜੇ ਮੁੰਡਿਆਂ ਨਾਲ ਗੱਲਬਾਤ ਕਰਕੇ ਉਦੋਂ ਵੀ ਨੌਲੇਜ ਬਹੁਤ ਹੁੰਦੀ ਸੀ ਫਿਰ, ਅਤੇ ਪ੍ਰੋਬਲਮ ਬਹੁਤ ਆਏ ਸੀ। ਹੌਲੀ ਹੌਲੀ ਜਿੱਦਾਂ ਕਵਰ ਕੀਤਾ ਸਾਰਾ ਕੁਛ।
ਖੇਤੀ ਕਿੰਨੀ ਹੈ ਉਰੇ, ਕਿੰਨੀ ਕੁ ਜ਼ਮੀਨ ਹੈ ਤੁਹਾਡੀ ਇੱਥੇ?
ਆਪਣੇ 46 ਕਿੱਲੇ ਜ਼ਮੀਨ ਹੈ, ਆਪਣੇ 35 ਇੱਧਰਲੇ ਪਾਸੇ ਆ ਅਤੇ ਫਿਰ ਆਪਣੇ ਲੈਂਡ ਪਾਰ 10 ਕਿੱਲੇ ਹੈਗੇ ਨੇ।
ਸਾਰੀ ਆਪ ਕਰਦੇ ਹੋ ਖੇਤੀ?
ਹਾਂਜੀ, ਆਪ ਹੀ ਕਰਦੇ ਹਾਂ ਅਸੀਂ।
ਕਿਹੜੀ ਕਿਹੜੀ ਫਸਲ ਲਗਾਉਂਦੇ ਹੋ?
ਜ਼ਿਆਦਾ ਤਾਂ ਉਹੀ ਹੁੰਦੇ ਆਪਣਾ ਕਣਕ ਅਤੇ ਜੀਰੀ ਲਾਉਂਦੇ ਹਾਂ ਅਤੇ ਮੂੰਗੀ ਵੀ ਲਾ ਲੈਂਦੇ ਹਾਂ ਅਤੇ ਛੱਲੀਆਂ ਵੀ ਲਾ, 2-3 ਕਿੱਲੇ ਛੱਲੀਆਂ ਲਾ ਲੈਂਦੇ ਹਾਂ।
ਹੁਣ ਜ਼ਿਆਦਾ ਲਗਾਅ ਕਿੱਥੇ ਰਹਿੰਦਾ ਤੁਹਾਡਾ? ਜਿਵੇਂ ਬਾਹਰ ਚਲੇ ਜਾਂਦੇ ਹੋ, ਖਿੱਚ ਜਿਹੀ ਪੈਂਦੀ ਹੁੰਦੀ ਹੈ ਵੀ ਹਾਂ ਯਾਰ ਆਪਾਂ ਉੱਥੇ ਚੱਲੀਏ, ਉਹ ਖਿੱਚ ਜਿਹੀ ਕਿਵੇਂ ਬਣ?
ਖਿੱਚ ਤਾਂ ਬਸ ਇੱਧਰ ਦਾ ਹੀ ਹੈ। ਜਦੋਂ ਆਪਾਂ ਗਰਮੀ ਛੁੱਟੀਆਂ 'ਚ ਇੱਥੇ ਹੁੰਦੇ ਸੀ, ਦੀਵਾਲੀ ਛੁੱਟੀਆਂ 'ਚ ਇੱਥੇ ਹੁੰਦੇ ਸੀ ਘਰ, ਸਾਰੇ ਇੱਥੇ ਸਾਰੇ ਜਾਣਦੇ ਨੇ ਪਿੰਡ ਦੇ ਵਿੱਚ, ਅਤੇ ਜਿਹੜਾ ਵੀ ਆਉਂਦਾ ਕੋਈ ਕਹਿੰਦਾ ਸਾਡੇ ਘਰ ਆ ਜਾਓ, ਚਾਹ ਪੀ ਕੇ ਜਾਓ। ਫਿਰ ਖਿੱਚ ਹੁੰਦੀ ਹੈ ਵੀ ਚੱਲ ਇੱਥੇ ਪਿਆਰ ਮਿਲਦਾ, ਇੱਥੇ ਜਾ ਕੇ ਉੱਥੇ ਜਿੱਥੇ ਤੈਨੂੰ ਬੰਦੇ ਨੂੰ ਪਿਆਰ ਮਿਲਦਾ ਉੱਥੇ ਵਸੇਗਾ ਬੰਦਾ।
ਜੇਕਰ ਅੰਤਰ ਫਰਕ ਕਿੰਨਾ ਕੁ ਹੈ ਦੋਵੇਂ ਕਲਚਰਾਂ ਦਾ, ਅਮਰੀਕਾ ਤੇ ਪੰਜਾਬ ਦੇ ਕਲਚਰ ਦੇ ਵਿੱਚ, ਉੱਥੇ ਕਿਹੋ ਜਿਹਾ ਤੁਸੀਂ ਮਹਿਸੂਸ ਕਰਦੇ ਹੋ ਦੋਨੇ ਚੀਜ਼ਾਂ ਨੂੰ ਲੈ ਕੇ?
ਫਰਕ ਬਹੁਤ ਹੈ। ਆਪਣਾ ਪੰਜਾਬ ਦੇ ਵਿੱਚ ਬਹੁਤ ਫੈਮਿਲੀ ਓਰੀਐਂਟਡ ਹੈ ਵੀ ਅਸੀਂ ਪਰਿਵਾਰਾਂ ਨਾਲ ਜੁੜ ਕੇ ਰਹੀਏ।
ਇਹ ਨਹੀਂ ਹੈਗਾ ਵੀ ਸਿਰਫ ਆਪਣੇ ਘਰ ਦੇ ਵਿੱਚ ਵਿੱਚ ਪਰਿਵਾਰ ਹੈ, ਬਾਹਰ ਵੀ ਹੈਗੇ ਨੇ ਜਿਹੜੇ ਤੁਹਾਡੇ ਚਾਚੇ, ਤਾਏ, ਭੂਏ, ਮਾਸੀ ਜਿੰਨੇ ਵੀ ਹੈਗੇ ਨੇ, ਤੁਹਾਡੇ ਸਾਰਿਆਂ ਨਾਲ ਬਣਦੀ ਹੈ, ਤੁਹਾਨੂੰ ਸਾਰਿਆਂ ਨਾਲ ਗੱਲ ਕਰਦੇ ਆ, ਅਸੀਂ ਸਾਰਿਆਂ ਨੂੰ ਹਾਲ ਚਾਲ ਪੁੱਛਦੇ, ਜੇ ਕਿਤੇ ਜਾਣਾ ਵੀ ਹੁੰਦਾ ਮਿਲ ਕੇ ਵੀ ਆਉਂਦੇ ਆ। ਬਾਹਰ ਓਨਾ ਨਹੀਂ ਹੈਗਾ ਮੋਸਟਲੀ ਕਿ ਜਿੱਥੇ ਜਿਹੜੇ ਜੀ ਤੁਹਾਡੇ ਘਰ ਦੇ ਅੰਦਰ ਨੇ ਉਹੀ ਪਰਿਵਾਰ ਹੁੰਦਾ, ਬਾਕੀ ਤਾਂ ਫਿਰ ਬਹੁਤ ਘੱਟ ਹੈ ਵੀ ਸਾਲ ਬਾਅਦ ਕਿਤੇ ਮਿਲੇ ਤੇ ਮਿਲੇ। ਇੱਥੇ ਤਾਂ ਫਿਰ ਦੂਜੇ ਦਿਨ ਕਿਸੇ ਨਾ ਕਿਸੇ ਨਾਲ ਗੱਲ ਕਰਦੇ ਰਹਿੰਦਾ ਬੰਦਾ।
ਰਿਸ਼ਤੇ ਨਾਤੇ ਦੀ ਕਦਰ ਉੱਥੇ ਜ਼ਿਆਦਾ ਕਿ ਇੱਥੇ ਜ਼ਿਆਦਾ, ਕੀ ਮਹਿਸੂਸ ਕੀਤਾ ਹੁਣ ਤੱਕ ਦੇ ਸਫ਼ਰ 'ਚ?
ਇੱਥੇ ਤਾਂ ਜ਼ਿਆਦਾ, ਉੱਥੇ ਘੱਟ ਹੈ ਨਾ, ਉੱਥੇ ਬਹੁਤ ਘੱਟ ਪੁੱਛਦੇ ਨੇ।
ਉੱਥੇ ਘੱਟ ਹੈ, ਉੱਥੇ ਨਹੀਂ ਪੁੱਛਦੇ ਇੱਕ ਦੂਜੇ ਨੂੰ ਕਦੇ? ਉੱਥੇ ਸਿਰਫ ਕੰਮ ਕੰਮ ਕੰਮ।
ਹਾਂਜੀ, ਉੱਥੇ ਤੇ ਫਿਰ ਮੁੰਡੇ ਜਦੋਂ ਜਵਾਕ ਵੱਡੇ ਹੋ ਜਾਂਦੇ ਨੇ, ਉਹ ਵੀ ਆਪਣੇ ਨਿਕਲ ਜਾਂਦੇ ਨੇ ਆਪਣੇ ਕੁਝ ਬਣਾਉਣ ਵਾਸਤੇ, ਕੋਈ ਆਪਣੀ ਜ਼ਿੰਦਗੀ ਖੁਦ ਬਣਾਉਣ ਵਾਸਤੇ, ਫਿਰ ਉਹ ਚੀਜ਼ਾਂ ਪਿਛਲੇ ਆਲਮੋਸਟ ਛੱਡ ਦਿੰਦੇ ਨੇ। ਹੈ ਹੁੰਦਾ ਤਾਂ ਹੈ ਵੀ, ਇਹ ਨਹੀਂ ਹੈਗਾ ਵੀ ਬਿਲਕੁਲ ਛੱਡ ਦਿੰਦੇ ਨੇ, ਪਰ ਇੰਨੇ ਟੱਚ 'ਚ ਨਹੀਂ ਰਹਿੰਦੇ ਜਿੰਨੇ ਕਿ ਆਪਾਂ ਇੱਥੇ ਇੱਕ ਦੂਜੇ ਨਾਲ ਕਰਦੇ ਹਾਂ।
ਤੇ ਤੁਹਾਡੇ ਮੰਮੀ ਡੈਡ ਬਾਹਰ ਰਹਿੰਦੇ ਨੇ, ਉਹਨਾਂ ਨੂੰ ਤੁਸੀਂ ਕਿਹਾ ਨਹੀਂ ਵੀ ਆ ਜਾਓ ਹੁਣ ਤਾਂ ਪੰਜਾਬ ਆਪਾਂ ਸੰਭਾਲ ਲਈਏ, ਪੰਜਾਬ ਆਪਾਂ ਇੱਥੇ ਹੀ ਆਪਣਾ ਇੱਕ ਛੋਟਾ ਜਿਹਾ ਪੰਜਾਬ ਵਸਾਉਂਦੇ ਹਾਂ ਨਾ, ਪੰਜਾਬ ਵਸਿਆ ਹੋਇਆ ਜਿੱਥੇ।
ਆਪਣਾ ਇਹ ਹੈ ਕਿ ਉੱਥੇ ਵੀ ਕਾਰੋਬਾਰ ਹੈ, ਇੱਥੇ ਵੀ ਵੇਖਣਾ ਪੈਣਾ, ਉੱਥੇ ਵੀ ਵੇਖਣਾ ਪੈਂਦਾ, ਤੇ ਸਿਸਟਮ ਇੱਦਾਂ ਦਾ ਅਸੀਂ ਬਣਾ ਲੈਂਦੇ ਹਾਂ। ਜੇ ਮੰਨ ਲਓ ਮੈਂ ਇੱਥੇ ਆ ਗਿਆ, ਡੈਡੀ ਉੱਥੇ ਸਾਂਭ ਲੈਂਦਾ, ਡੈਡੀ ਨੇ ਇੱਥੇ ਆਉਣਾ ਹੋਵੇ ਮਤਲਬ ਲੌਂਗ ਟਰਮ ਵਾਸਤੇ, 1-2 ਸਾਲ ਵਾਸਤੇ, ਫਿਰ ਅਸੀਂ ਤੁਰ ਜਾਂਗੇ ਬਾਹਰ ਸਾਂਭਣ ਵਾਸਤੇ, ਵੀ ਜਿੱਦਾਂ ਰਲ ਮਿਲ ਕੇ ਸਾਰਾ ਕੰਮ ਕਰ ਲੈਂਦੇ ਹਾਂ।
ਮਮਾ ਆਉਂਦੇ ਨੇ ਤੁਹਾਡਾ ਪੰਜਾਬ?
ਹਾਂਜੀ, ਆਉਂਦੇ ਜਾਂਦੇ ਨੇ।
ਕਿੰਨੇ ਗੇੜੇ ਮਾਰਦੇ ਨੇ ਸਾਲ ਦੇ ਵਿੱਚ?
ਸਾਲ ਦੇ ਵਿੱਚ ਤਾਂ ਇੱਕ ਗੇੜਾ ਹੀ ਵੱਜਦਾ ਹੀ ਹੈ, ਸਿਆਲਾਂ 'ਚ ਹੀ ਜ਼ਿਆਦਾ ਹੁੰਦੇ ਨੇ, ਗਰਮੀਆਂ 'ਚ ਬਹੁਤ ਔਖਾ ਹੋ ਜਾਂਦਾ।
ਗਰਮੀ 'ਚ ਤਾਂ ਉਹਨਾਂ ਨੂੰ ਹਾਂ ਇਹ ਚੀਜ਼ ਵੀ ਹੈ, ਗਰਮੀ ਨਹੀਂ ਉਹ ਚੀਜ਼, ਉਹ ਜਦੋਂ ਠੰਡ ਹੁੰਦੀ ਹੋਣੀ ਉੱਥੇ ਨਾ ਜ਼ਿਆਦਾ, ਜਦੋਂ ਉਸ ਕਰਕੇ ਨਹੀਂ ਉੱਥੇ ਉਹ ਕਲਚਰ ਨਹੀਂ ਅਡਾਪਟ ਕਰ।
ਹਾਂਜੀ,
ਪੰਜਾਬ ਦਾ ਕਿਹੜਾ ਕਿਹੜਾ ਕਲਚਰ ਤੁਹਾਨੂੰ ਹੋਰ ਜ਼ਿਆਦਾ ਵਧੀਆ ਲੱਗਦਾ, ਕਿਹੜੀ ਕਿਹੜੀ ਚੀਜ਼ ਵਧੀਆ ਲੱਗਦੀ ਆ?
ਆਪਣੇ ਇੱਕ ਤਾਂ ਆਪਾਂ ਦੁਕਾਨ 'ਤੇ ਜਾਂਦੇ ਨਾ, ਮੰਨ ਲਓ ਕਿਸੇ ਵੀ ਦੁਕਾਨ 'ਤੇ ਜਾਓ ਤੁਸੀਂ, ਬੈਠ ਕੇ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਚਾਹ ਪਾਣੀ ਪੁੱਛਦੇ ਨੇ, ਚਾਹ ਤਾਂ ਨਹੀਂ ਪੀਣੀ, ਜੂਸ ਲਿਆਈਏ, ਪਾਣੀ, ਕੀ ਸੇਵਾ।
ਹਾਂ
ਇਹ ਨਹੀਂ ਹੁੰਦਾ ਵੀ ਬੰਦੇ ਨੇ ਪੀਣੀ ਹੁੰਦੀ ਜਾਂ ਕੁਛ ਵੀ, ਅਗਲੇ ਨੇ ਇੱਜ਼ਤ ਕੀਤੀ ਵੀ ਚੱਲ ਤੂੰ ਆ ਕੇ ਬੈਠਾ ਸਾਡੇ ਕੋਲ ਤੇ ਅਸੀਂ ਦੱਸ ਕੀ ਸੇਵਾ ਕਰ ਸਕਦੇ ਹਾਂ।
ਹਾਂ,
ਉੱਥੇ ਨਹੀਂ ਹੈਗਾ, ਉੱਥੇ ਤੂੰ ਜਾਏਂਗਾ ਨਾ ਦੁਕਾਨ 'ਤੇ, ਬਸ ਜਿਹੜਾ ਤੈਨੂੰ ਸਮਾਨ ਚਾਹੀਦਾ ਉੱਥੇ ਤੱਕ ਮਤਲਬ ਵੀ ਸਮਾਨ ਲਿਓ ਤੇ ਜਾਓ
ਇੰਨੇ ਡਾਲਰ ਦੋ ਵੀ ਆ ਚੱਕੋ ਜਾਓ ਇਹ ਤੱਕ।
ਬਸ। ਭਾਵੇਂ ਇਹ ਹੈ ਕਿ ਭਾਵੇਂ ਤੁਸੀਂ ਵੱਡੇ ਬਿਜ਼ਨਸ ਵੀ ਕਰਨਾ ਹੋਵੇ ਕਿਸੇ ਨਾਲ, ਅਸੀਂ ਟਰੱਕ ਬਾਈ ਕੀਤੇ ਬੰਦਿਆਂ ਕੋਲੋਂ, ਉਹ ਵੀ ਨਹੀਂ ਕੁਛ ਪੁੱਛਗਿੱਛ ਕਰਦੇ, ਤੁਸੀਂ ਜਾ ਕੇ ਬਹਿ ਜਾਓ, ਟੂ ਦਾ ਪੁਆਇੰਟ ਗੱਲ ਕਰਦੇ ਨੇ ਵੀ ਹਾਂਜੀ ਦੱਸੋ ਕਿੰਨੇ ਟਰੱਕ ਚਾਹੀਦੇ ਨੇ, ਆਹ ਰੇਟ ਹੈ, ਕਿਸ ਤਰੀਕੇ ਦੇ ਟਰੱਕ ਚਾਹੀਦੇ ਨੇ, ਅੰਦਰੋਂ ਕੀ ਲਵਾਉਣੇ, ਬਾਹਰੋਂ ਕੀ ਲਵਾਉਣੇ, ਸਾਰਾ ਕੁਛ ਡਨ ਕਰਕੇ ਸਾਈਨ ਸੂਨ ਕਰਕੇ ਅਸੀਂ ਆ ਜਾਂਦੇ ਹਾਂ।
ਹਾਂ,
ਉੱਥੇ ਚਾਹ ਪਾਣੀ ਦਾ ਘੱਟ ਹੀ ਪੁੱਛਦੇ ਨੇ।
ਇੱਥੇ ਤਾਂ ਤੁਸੀਂ ਦੇਖ ਲਓ,
ਇੱਥੇ ਤਾਂ ਬਹੁਤ ਸੇਵਾ ਕਰਦੇ ਨੇ,
ਇਹ ਚਾਹ ਪਾਣੀ ਪੁੱਛਣਗੇ ਤੁਹਾਨੂੰ, ਖਾਣਾ ਪੁੱਛਣਗੇ ਤੁਹਾਨੂੰ, ਕਹਿਣਗੇ ਵੀ ਕੀ ਕੀ ਖਾਣਾ ਹੈ ਨਾ ਤੁਸੀਂ।
ਸਾਰਾ ਕੁਝ ਪੁੱਛਦੇ ਨੇ।
ਮੈਂ ਕਹਿੰਦਾ ਇੱਕ ਟਰੱਕ ਲੈਣ ਚਲੇ ਜਾਓ, ਤੁਹਾਡੀ ਆਓ ਭਗਤ ਕਿੰਨੀ ਹੋਊ, ਪਿੱਛੇ ਪਿੱਛੇ ਫਿਰਨਗੇ ਇੰਪਲਾਈ ਜਿਹੜੇ ਕੰਪਨੀ ਦੇ ਹੁੰਦੇ ਨੇ।
ਆਹੋ ਆਹੋ, ਉਹ ਤਾਂ ਸਹੀ ਹੈ, ਬਹੁਤ ਫਰਕ ਹੈ।
ਬਹੁਤ ਫਰਕ ਆ। ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਅੰਤਰ ਆ ਤੇ ਪੰਜਾਬ ਤੇ ਆਪਣਾ ਇੰਡੀਆ ਤੇ ਅਮਰੀਕਾ ਦੇ ਵਿੱਚ?
ਆਪਣਾ ਇੱਕ ਤਾਂ ਆਪਣਾ ਮੌਸਮ ਦਾ ਹੋ ਗਿਆ, ਤੇ ਇੱਕ ਹੁੰਦੇ ਵੀ ਸਾਰੇ ਆਪਣੇ ਲਾਈਫ ਦੇ ਵਿੱਚ ਬਿਜ਼ੀ ਨੇ ਬਾਹਰ, ਆਪਣੇ ਕੋਈ ਇਹ ਨਹੀਂ ਹੈਗਾ ਵੀ ਅਸੀਂ ਰੋਕ ਕੇ ਕਿਸੇ ਦਾ ਵੇਖ ਲਈਏ।
ਹਾਂ ਹੂੰ
ਹੁਣ ਮੰਨ ਲਓ ਆਪਾਂ ਜਾਂਦੇ ਪਿੰਡ ਦੇ ਵਿੱਚ, ਮੈਂ ਪਿੰਡ 'ਚ ਤੁਸੀਂ ਮੈਨੂੰ ਦੇ ਦਿਓ, ਮੈਂ ਜਾਵਾਂ ਤੇ ਮੈਂ ਕਿਤੇ 5-10 ਜਾਣੇ ਕੋਲ ਬਹਿ ਕੇ ਫਿਰ ਘਰ ਜਾਂਦਾ ਵੀ ਹਾਂਜੀ ਦੱਸੋ ਕਿਵੇਂ ਚੱਲ ਰਿਹਾ, ਕੀ ਚੱਲ ਰਿਹਾ, ਹਾਲ ਚਾਲ ਘਰ ਦੇ ਠੀਕ ਨੇ, ਸਾਰੇ ਇੱਕ ਦੂਜੇ ਤੋਂ ਪੁੱਛਗਿੱਛ ਕਰਦੇ ਨੇ। ਮਤਲਬ ਕਿ ਸੋਸ਼ਲ ਲਾਈਫ ਵਧੀਆ ਇੱਥੇ। ਉੱਥੇ ਕੋਈ ਰੋਕਦਾ ਨਹੀਂ ਹੈਗਾ, ਕੋਈ ਪੁੱਛਦਾ ਨਹੀਂ ਹੈਗਾ। ਤੂੰ ਉੱਠ ਕੇ ਕੰਮ ਤੇ ਜਾਣਾ, ਬੰਦਾ ਭੱਜੇ ਭੱਜੇ ਜਾਏਗਾ, ਭੱਜੇ ਭੱਜੇ ਆਏਗਾ, ਰੁਕਣ ਨੂੰ ਥਾਂ, ਰੁਕਣ ਨੂੰ ਟਾਈਮ ਕੋਈ ਨਹੀਂ ਹੈਗਾ, ਵੇਖਣ ਨੂੰ ਟਾਈਮ ਕੋਈ ਨਹੀਂ ਹੈਗਾ।
ਜਿਹੜੇ ਬਾਹਰ ਦੇ ਲੋਕ ਨੇ ਉਹ ਪੈਂਟ ਸ਼ਰਟ ਜ਼ਿਆਦਾ ਪਾਉਂਦੇ ਜਾਂ ਟੀ-ਸ਼ਰਟ ਪਾ ਲਈ ਜਾਂ ਹੋਰ ਚੀਜ਼ਾਂ ਪਾ ਲਈ। ਤੁਸੀਂ ਪੰਜਾਬੀ ਕੁੜਤਾ ਪਜਾਮਾ ਪਾਇਆ, ਨੋਕਾਂ ਵਾਲੀ ਜੁੱਤੀ ਪਾਈ ਆ,
<laughs> ਉਹ ਉੱਥੇ ਫਿਰ ਰਹਿ ਕੇ ਫਿਰ ਹੁੰਦਾ ਹੀ ਹੈ ਬੰਦੇ ਨੂੰ ਵੀ ਮੈਂ।
ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਇਹ ਚੀਜ਼?
ਹਾਂ, ਮੈਨੂੰ ਵਧੀਆ ਲੱਗਦੇ ਆ, ਹਾਂਜੀ।
ਮੋਸਟਲੀ ਇਹ ਪਾਉਂਦੇ ਜ਼ਿਆਦਾ।
ਜ਼ਿਆਦਾ ਤਾਂ ਇਹੀ ਪਾਉਂਦੇ ਆ ਆਪਣਾ। ਜਦੋਂ ਦਾ ਆਇਆ ਮੈਂ ਕੁੜਤੇ ਪਜਾਮੇ ਸਵਾਉਣੇ ਨੇ ਹਾਲੇ, ਤੇ 2-3 ਮੇਰੇ ਕੋਲ ਜੋੜੇ ਪਏ ਨੇ, ਜਦੋਂ ਹੁੰਦਾ ਵੀ ਮੈਂ ਪਾ ਲੈਂਦਾ।
ਹਾਂ।
ਕੰਮ ਕੁੰਮ ਜਾਣ ਲੱਗੇ ਵੀ ਕਦੇ ਲੋਅਰ ਪਾ ਲਿਆ, ਸ਼ਰਟ ਪਾ ਲਿਆ, ਘਰ ਘੁਰ ਰਹਿੰਦੇ ਤੇ ਫਿਰ ਕੁੜਤਾ ਪਜਾਮਾ ਪਾ ਲੈਂਦੇ
ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸ਼ੌਂਕ ਹੈ ਤੁਹਾਨੂੰ?
ਆ। ਮੈਨੂੰ ਤਾਂ ਗਾਣਿਆਂ ਦੇ ਸ਼ੌਂਕ ਹੈ, ਗਾਣੇ ਬਹੁਤ ਸੁਣਦਾ ਮੈਂ।
ਕਿਹੜੇ ਕਿਹੜੇ ਸਿੰਗਰ ਨੂੰ ਸੁਣਦੇ ਹੋ ਪੰਜਾਬ ਦੇ?
ਸੁਣਦੇ ਤਾਂ ਸਾਰਿਆਂ ਦੇ, ਦਿਲਜੀਤ ਦੇ ਸੁਣਦੇ ਆ, ਐਮੀ ਵਿਰਕ ਦੇ ਵੀ ਸੁਣ ਲੈਂਦੇ ਆ, ਆਪਣੇ ਪ੍ਰੋਡਿਊਸਰ ਮਿਸਤਾ ਬਾਜ਼ ਹੈ, ਉਹਦੇ ਨਾਲ ਵੀ ਬਹੁਤ ਵਧੀਆ, ਮੈਨੂੰ ਉਹਦੇ ਗਾਣੇ ਬਹੁਤ ਵਧੀਆ ਲੱਗਦੇ ਆ।
ਸਿੱਧੂ ਮੂਸੇਵਾਲਾ ਵੀ ਸੁਣਦੇ ਰਹੇ?
ਹਾਂਜੀ, ਸਿੱਧੂ ਮੂਸੇਵਾਲੇ ਤਾਂ ਬਹੁਤ ਸੁਣਦਾ, ਉਹਦੇ ਤਾਂ ਸੁਣਦੇ ਹੀ ਰਹਿੰਦੇ, ਉਹਦੇ ਤਾਂ ਹਰ ਰੋਜ਼ ਜਿੱਥੇ ਚੰਡੀਗੜ੍ਹ ਆਉਣਾ ਜਾਣਾ ਤਾਂ ਉਹਦੇ 4-5 ਗਾਣੇ ਲੱਗਦੇ ਹੁੰਦੇ ਜ਼ਰੂਰ ਉਹਦੇ।
ਸਿੱਧੂ ਮੂਸੇਵਾਲਾ ਵੀ ਸੁਣਦੇ? ਪੱਕੇ ਲੱਗਦੇ ਲੈਂਦੇ।
ਉਹਦੇ ਫੇਵਰੇਟ ਦੇ ਲਿਸਟ ਤੇ ਲੱਗੇ ਹੁੰਦੇ ਨੇ ਉਹ ਤਾਂ।
ਤੇ ਇਸ ਤੋਂ ਇਲਾਵਾ ਖੇਤੀ ਕਰਦੇ ਹੋ, ਸਾਰਾ ਬਿਜ਼ਨਸ ਦੇਖਦੇ ਹੋ ਤੁਸੀਂ, ਤੁਹਾਡੇ ਤੇ ਜ਼ਿੰਮੇਵਾਰੀ ਹੈ ਫਿਰ ਸਾਰੀ ਇਹ ਹੁਣ ਤਾਂ ਪੰਜਾਬ ਦੇ ਵਿੱਚ ਤਾਂ ਫਿਰ?
ਜ਼ਿੰਮੇਵਾਰੀ ਤਾਂ ਅਸੀਂ ਸਾਰੇ ਵੰਡੇ ਹੋਏ ਨੇ, ਮਤਲਬ ਕਿ ਤਾਇਆ ਵੀ ਹੈਗੇ ਇੱਥੇ ਤੇ ਮੈਂ ਵੀ ਹੈ, ਉੱਧਰੋਂ ਡੈਡੀ ਤੇ ਮੇਰੇ ਤਾਇਆ ਦਾ ਮੁੰਡਾ ਵੀ ਹੈਗਾ। ਅਸੀਂ ਸਾਰੇ ਕੁਛ ਰਲ ਮਿਲ ਕੇ ਜਿੱਦਾਂ ਸਾਰਾ ਕੁਛ ਵੇਖਦੇ ਹੁੰਦੇ ਵੀ ਇਹ ਨਹੀਂ ਹੈਗਾ ਵੀ ਬੰਦਾ ਆਹੀ ਇਕੱਲਾ ਕਰੇਗਾ ਤਾਂ ਕਰੀ ਕਰੀ ਜਾਣ ਦੇ। ਕਈ ਵਾਰੀ ਉਹਨੂੰ ਹੈਲਪ ਦੀ ਲੋੜ ਹੈ, ਕਦੇ ਤਾਇਆ ਦੇ ਮੁੰਡੇ ਦੇ ਹੈਲਪ ਦੀ ਲੋੜ ਹੈ, ਡੈਡੀ ਨੂੰ ਹੈਲਪ ਦੀ ਲੋੜ, ਸਾਰੇ ਰਲ ਮਿਲ ਕੇ ਜਿੱਥੇ ਅਸੀਂ ਕਵਰ ਕਰ ਸਕਦੇ ਕਰੀ ਜਾਂਦੇ ਆ।
ਜਿਵੇਂ ਬਾਹਰ ਪੰਜਾਬ ਦੇ ਨੌਜਵਾਨ ਜਾ ਰਹੇ ਨੇ, ਚਾਹੇ ਅਮਰੀਕਾ ਹੋਵੇ, ਚਾਹੇ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ, ਕੀ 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 ਤੁਸੀਂ ਕੀ ਸੋਚਦੇ ਹੋ ਚੀਜ਼ ਨੂੰ ਲੈ ਕੇ?
ਹਾਂਜੀ,
ਪੰਜਾਬ ਦੇ ਵਿੱਚ ਤੁਸੀਂ, ਮੈਂ ਕਹਿੰਦਾ ਪਿੱਛੇ ਜਿਹੇ ਅੰਕੜੇ ਆਏ ਸੀ, ਲੱਖਾਂ ਦੇ ਅੰਕੜੇ ਆਏ ਸੀ ਕਿ ਹਰ ਮਹੀਨੇ ਲੱਖਾਂ ਨੌਜਵਾਨ ਜਿਹੜਾ ਜਾ ਰਿਹਾ, ਹਜ਼ਾਰਾਂ ਨੌਜਵਾਨ ਜਾ ਰਿਹਾ।
ਜੇ ਤੁਹਾਡਾ ਇੱਥੇ ਸੈੱਟ ਹੋ ਸਕਦਾ, ਜੇ ਤੁਹਾਡੇ ਕੋਲ ਪੈਸੇ ਹੈਗੇ ਨੇ ਤੇ ਤੁਸੀਂ ਇੱਥੇ ਰਹੋ, ਆਪਣੇ ਦੇਖੋ।
ਨਹੀਂ ਹੁਣ ਤਾਂ ਤੁਸੀਂ ਦੇਖਿਆ ਹੋਣਾ 30-30 ਲੱਖ ਰੁਪਏ ਲੋਕ ਲਾ ਕੇ ਜਾ ਰਹੇ ਨੇ, 35-35 ਲੱਖ ਰੁਪਏ।
30 30 ਲੋਕੀ 30-30 ਲੱਖ ਦਾ ਕੀ 60-70 ਲੱਖ ਲਾ ਕੇ USA ਜਾਂਦੇ ਨੇ, ਠੀਕ ਹੈ ਨਾ। ਉੱਥੇ ਜਾ ਕੇ ਤੁਸੀਂ ਕਿਸੇ ਦੇ ਥੱਲੇ ਰਹਿਣਾ ਪੈਂਦਾ 2-3 ਸਾਲ ਤੁਹਾਨੂੰ ਐਵੇਂ ਹੀ ਬਸ, ਨਾ ਕੋਈ ਤੁਹਾਡੇ ਕੋਲ ਵਰਕ ਪਰਮਿਟ ਹੁੰਦਾ, 6 ਮਹੀਨੇ ਵਰਕ ਪਰਮਿਟ ਨਹੀਂ ਹੁੰਦਾ, ਸਾਲ 2 ਸਾਲ ਤੁਹਾਡੇ ਕੋਲ ਕੁਛ ਬਣਦਾ ਨਹੀਂ ਹੈਗਾ ਤੇ ਕਿਸੇ ਦੇ ਥੱਲੇ ਰਹਿਣਾ ਪੈਂਦਾ। ਉਹੀ ਤੁਸੀਂ ਇੱਥੇ ਰਾਜੇ ਬਣ ਕੇ ਰਹਿ ਸਕਦੇ ਹੋ।
ਕੀ ਕੀ ਕੰਮ ਕਰਨੇ ਪੈਂਦੇ ਨੇ ਉੱਥੇ ਜਦੋਂ ਸਟਾਰਟਿੰਗ ਦੌਰ ਦੇ ਵਿੱਚ ਹੁੰਦਾ ਫਿਰ?
ਸਟਾਰਟਿੰਗ ਦੇ ਵਿੱਚ ਜਾਂਦੇ ਤਾਂ ਫਿਰ ਸਭ ਤੋਂ ਪਹਿਲਾਂ ਤਾਂ ਤੁਹਾਡਾ ਆਹੀ ਹੁੰਦਾ ਵੀ ਤੁਸੀਂ ਰਹਿਣਾ ਕਿੱਥੇ ਆ, ਜਗ੍ਹਾ ਵੇਖਣਾ ਪੈਣਾ। ਜੇ ਤੁਹਾਨੂੰ ਕੋਈ ਰਿਸ਼ਤੇਦਾਰ ਹੈਗਾ ਜਾਂ ਕੋਈ ਬੰਦਾ ਹੈਗਾ ਜਿਹੜਾ ਤੁਹਾਨੂੰ ਜਾਣਦਾ ਹੋਵੇ, ਤੁਸੀਂ ਉਹਨਾਂ ਕੋਲ ਜਾਓਗੇ, ਉਹ ਤੁਹਾਡਾ ਕਰੇਗਾ, ਸਪਾਂਸਰ ਲੈਟਰ ਭੇਜੇਗਾ, ਫਿਰ ਉਹਨਾਂ ਨਾਲ ਕੰਮ ਲੱਭਣਾ ਪੈਣਾ। ਕੰਮ ਲੱਭਣ ਨੂੰ ਐ ਨਹੀਂ ਹੈਗਾ ਵੀ ਜਾਂਦੇ ਸਾਰ ਤੁਹਾਨੂੰ ਕੰਮ ਮਿਲ ਜਾਣਾ। 2-3 ਹਫ਼ਤੇ ਪੁੱਛ ਗਿੱਛ ਕਰੇਗਾ, ਕਦੇ ਇਹਨੂੰ ਪੁੱਛ ਲਿਆ, ਕਦੇ ਉੱਧਰ ਪੁੱਛ ਲਿਆ, ਕਿਸੇ ਨੂੰ ਪੁੱਛ, ਜਾਣ ਪਛਾਣ ਹੋ ਤਾਂ ਹੀ ਕੰਮ ਮਿਲੇਗਾ, ਅਗਲਾ ਕੋਈ ਰੱਖਦਾ ਵੀ ਨਹੀਂ ਇੰਨੇ ਛੇਤੀ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਮਤਲਬ ਆਪਣੇ ਜਦੋਂ ਕੇਸ ਫਾਈਲ ਕਰ ਲਏ ਅਤੇ ਤੁਸੀਂ ਕੰਮ ਕਰੀ ਜਾਓ ਨਾਲ ਕੇਸ ਦੇ, ਤੁਹਾਡਾ ਇੰਨਾ ਚਿਰ ਤੱਕ ਕੰਮ ਬਣਦਾ ਨਹੀਂ, ਸੈੱਟ ਨਹੀਂ ਬਣਦਾ, 1.5-2 ਸਾਲ ਬਾਅਦ ਹੀ ਬਣਦਾ। ਜਿਹੜੇ ਮੁੰਡੇ ਉੱਥੇ ਗਏ ਨੇ ਹੁਣ ਆਹ 1.5-2 ਸਾਲ ਬਾਅਦ ਸਾਡੇ ਨਾਲ ਰਹਿੰਦੇ ਸੀ, ਹੁਣ ਜਾ ਕੇ ਕਿਤੇ ਉਹਨਾਂ ਦਾ ਕੰਮ ਸੈੱਟ ਹੋ ਰਿਹਾ। ਇਹ ਤਾਂ
ਸਟਾਰਟਿੰਗ ਦੌਰ ਬਹੁਤ ਇਹ ਵੀ ਹੁੰਦਾ, ਕਹਿੰਦੇ ਕਿ ਜਿਹੜੇ ਲੋਕ ਉੱਥੇ ਜਾ ਕੇ ਘਰ ਲੈਂਦੇ ਨੇ, ਫਿਰ ਤਾਂ ਉਹ ਘਰ ਦੀਆਂ ਕਿਸ਼ਤਾਂ ਲਾਹੁਣ ਜੋਗੇ ਵੀ ਹੋ ਜਾਂਦੇ ਨੇ, ਬਸ ਸਿਰਫ ਉੱਥੇ ਹੀ ਹੋ ਜਾਂਦੇ ਨੇ।
ਘਰ ਤਾਂ ਬਹੁਤ ਲੈਣ ਦਾ, ਜਿਹੜਾ ਬੰਦਾ ਲੈ ਵੀ ਲਵੇ ਉਹ ਤਾਂ ਫਿਰ ਬਹੁਤ ਡਾਊਨ ਦਾ ਰੋਡ ਸੋਚੇ ਕਿ ਪਹਿਲਾਂ ਤੁਹਾਨੂੰ ਵਰਕ ਪਰਮਿਟ ਆਏਗਾ, ਵਰਕ ਪਰਮਿਟ ਬਾਅਦ ਤੁਹਾਡਾ ਫਿਰ ਗ੍ਰੀਨ ਕਾਰਡ ਆਏਗਾ। ਜਦੋਂ ਜਦੋਂ ਤੁਹਾਡਾ ਗ੍ਰੀਨ ਕਾਰਡ ਆ ਗਿਆ, ਉਹਨਾਂ ਆਲਮੋਸਟ ਸਾਰਿਆਂ ਦਾ ਉਦੋਂ ਬਣਦਾ ਹੀ ਹੈ ਵੀ ਕੁਛ ਨਾ ਕੁਛ ਬਣਿਆ ਹੁੰਦਾ। ਤੁਸੀਂ ਜਦੋਂ ਘਰ ਲੈਂਦੇ ਹੋ, ਫਿਰ 30 ਸਾਲ ਦੀ ਕਿਸ਼ਤ ਹੀ ਬਚਦੀ ਹੁੰਦੀ ਸਿੱਧੀ। 30 ਸਾਲ ਦੇ ਤੁਹਾਡੇ ਹਰ ਹਰ ਮਹੀਨੇ ਤੁਹਾਡੇ ਕਿਸ਼ਤ ਹੈ 30 ਸਾਲਾਂ ਲਗਾਤਾਰ। ਅਤੇ ਫਿਰ ਮੁੜ ਕੇ ਤੁਹਾਡੇ ਗੱਡੀ ਹੈ, ਗੱਡੀ ਦੇ ਖਰਚੇ ਹੋਣੇ ਨੇ, ਫੋਨ ਦੇ ਖਰਚੇ ਹੋਣੇ ਨੇ, ਤੁਹਾਡੇ ਉਰਾਂ ਲੱਲਾ ਪੱਬਾ ਖਰਚੇ ਬੜੇ ਹੁੰਦੇ ਨੇ। ਅਤੇ ਮਤਲਬ ਐਵਰੇਜ ਇਨ ਜਿਹੜੇ ਇਨ ਹਾਊਸ ਹੋਲਡ ਹੁੰਦੇ ਨੇ, ਤੁਹਾਡੇ ਕੋਲ ਕਾਰ, ਤੁਹਾਡੇ ਕੋਲ ਗੱਡੀ, ਇੱਕ ਦੋ ਗੱਡੀਆਂ ਹੁੰਦੇ ਨੇ, ਫੋਨ ਵੀ ਹੈ, ਸਾਰਾ ਕੁਝ ਮਿਲਾ ਮਲੂ ਕੇ ਖਰਚੇ ਵਿੱਚ 5-6 ਹਜ਼ਾਰ ਡਾਲਰ ਦਾ ਖਰਚਾ ਆਈ ਜਾਂਦਾ ਮਹੀਨੇ ਦਾ। ਅਤੇ ਬੰਦਾ ਜੇ ਦੋਵੇਂ ਜੀਅ ਕੰਮ ਕਰਦੇ, ਤੁਸੀਂ 8-9 ਹਜ਼ਾਰ ਕਮਾ ਰਹੇ ਹੋ, ਤੇ ਫਿਰ ਬਚਦਾ ਕੀ ਹੈ?
ਗੇਮ ਕਿਹੜੀ ਖੇਡਦੇ ਰਹੇ ਹੋ ਤੁਸੀਂ? ਕਹਿ ਰਹੇ ਸੀ ਵੀ ਜਦ ਮੈਂ ਸਕੂਲਿੰਗ ਵਾਲੀਬਾਲ ਖੇਡਦੇ ਰਹੇ, ਕਿੰਨਾ ਕੁ ਸਮਾਂ ਖੇਡੀ?
ਮੈਂ ਵਾਲੀਬਾਲ ਖੇਡਦਾ ਰਿਹਾ ਸੀ। ਹਾਂਜੀ, ਮੈਂ 3-4 ਸਾਲ ਖੇਡੀ ਸੀ।
ਜਦੋਂ ਉਹ ਦੌਰ ਸੀ ਸਕੂਲ ਵਾਲਾ, ਤਾਂ ਉਦੋਂ ਉਹਨਾਂ ਬੱਚਿਆਂ ਦੇ ਵਿੱਚ ਘੁਲ ਮਿਲ ਨੂੰ ਕਿੰਨਾ ਕੁ ਸਮਾਂ ਲੱਗ ਗਿਆ? ਕਦੋਂ ਕੁ ਉਹਨਾਂ ਨੇ ਤੁਹਾਨੂੰ ਅਡਾਪਟ ਕਰ ਲਿਆ ਵੀ ਹਾਂ ਯਾਰ ਇਹ ਵੀ ਸਾਡਾ ਹੀ ਭਾਈ ਹੈ ਇੱਕ?
ਜਿਹੜੇ ਮੁੰਡੇ ਦੇਖੋ, ਹੋਸਟਲ ਦੇ ਵਿੱਚ ਰਹਿ ਕੇ ਮੁੰਡੇ ਦੇ ਐਵਰੀ ਈਅਰ ਕੋਈ ਨਵਾਂ ਆ ਜਾਂਦਾ, ਕੋਈ ਚੱਲ ਜਾਂਦਾ, ਤੇ ਉਹ ਵੀ ਸ਼ੁਰੂ ਸ਼ੁਰੂ 'ਚ ਹੁੰਦਾ ਵੀ ਇਹ ਕੀ ਹੈ, ਕੀ ਸਿਸਟਮ ਇਹਦਾ। ਪਰ ਜਦੋਂ ਬੋਲ ਚਾਲ ਬੰਦੇ ਦੇ 2-3 ਮਹੀਨੇ ਲੱਗ ਜਾਂਦਾ, ਤੁਸੀਂ ਇੱਕ ਦੂਜੇ ਨਾਲ ਬੋਲਣ ਲੱਗ ਜਾਂਦੇ ਹੋ ਤਾਂ ਠੀਕ ਹੈ, ਪਤਾ ਲੱਗ ਜਾਂਦਾ। ਫਿਰ ਤਾਂ ਆਪਣੇ ਪਿੰਡ ਵਾਲਿਆਂ ਨੂੰ ਜਾ ਕੇ ਵੇਖ ਲਓ, ਪੁੱਛੇਗਾ ਗੋਰਾ ਮੁੰਡਾ, ਉਹ ਆਪਣਾ ਹੀ ਹੈ, ਆਪਣੇ ਘਰ ਦਾ ਹੀ ਹੈ, ਉਸ ਪੁੱਛਣਗੇ, ਦੱਸ ਦਿਨ।
ਗੋਰਾ ਗੋਰਾ ਕਹਿ ਕੇ ਬੁਲਾਉਂਦੇ ਨੇ ਪਿੰਡ 'ਚ ਵੀ?
ਮੈਨੂੰ ਤਾਂ ਰਾਜ ਹੀ ਕਹਿ ਕੇ ਬੁਲਾਉਂਦੇ ਨੇ ਸਕੂਲੇ ਦੇ, ਜੋ ਗੋਰੇ ਕਹਿੰਦੇ ਹੁੰਦੇ ਨੇ ਮੇਰੇ।
ਐਸੇ ਸਕੂਲ 'ਚ।
ਹੁਣ ਸਕੂਲ ਜਾਂਦੇ ਆ, ਜੇ ਕੋਈ ਵੀ ਬੰਦਾ ਇੱਥੇ ਸਕੂਲ ਗਿਆ ਹੋਵੇ ਤਾਂ ਪਤਾ ਹੀ ਹੈ, ਇੱਕ ਤਾਂ ਨਾਮ ਪੱਕਾ ਹੁੰਦਾ, ਇੱਕ ਤਾਂ ਕੱਚਾ ਨਾਂ ਹੁੰਦਾ, ਤੇ ਕੱਚਾ ਨਾਂ ਹੀ ਚੱਲਦਾ ਹੁੰਦਾ ਬੰਦੇ ਦਾ, ਪੱਕਾ ਤਾਂ ਕੋਈ ਪੁੱਛਦਾ ਨਹੀਂ ਹੈਗਾ। ਸਾਡੇ ਨਾਲ ਮੁੰਡਾ ਇੱਕ ਪੜ੍ਹਦਾ ਹੁੰਦਾ ਸੀ, ਉਹਦਾ ਨਾਮ ਕੱਚਾ ਨਾਮ ਮੈਨੂੰ ਯਾਦ ਕੋਈ ਨਹੀਂ, ਪਰ ਉਹਦਾ ਨਾਂ ਕੱਚਾ ਹੀ ਪਤਾ ਸੀ, ਅੱਜ ਤੱਕ ਉਹਦਾ ਨਾਮ ਕੋਈ ਨਹੀਂ ਪਤਾ ਵੀ ਅਸਲੀ ਕੀ। ਤੇ ਫਿਰ ਮੈਨੂੰ ਤਾਂ ਗੋਰੇ ਹੀ ਕਹਿੰਦੇ ਸੀ।
ਪੰਜਾਬ ਭੇਜਣ ਦਾ ਫੈਸਲਾ ਤੁਹਾਡੀ ਮੰਮੀ ਦਾ ਸੀ ਜਾਂ ਤੁਹਾਡੇ ਪਾਪਾ ਦਾ ਸੀ?
ਪਾਪਾ ਦਾ ਸੀ, ਉਹ ਕਹਿੰਦੇ ਸੀ ਵੀ ਚੱਲ ਜਾ ਕੇ ਪਤਾ ਲੱਗੇ ਥੋੜ੍ਹਾ ਜਿਹਾ ਵਿਰਸਾ ਬਾਰੇ ਪਤਾ ਲੱਗ ਜਾਏ, ਕਲਚਰ ਵੀ ਆਪਣੇ ਉੱਠਣਾ ਬਹਿਣਾ ਕੀ ਸਿਸਟਮ ਹੈ। ਤੇ ਇੱਥੇ ਜੀਅ ਲੱਗਿਆ ਸੀ, ਸਕੂਲ ਜਾਣ ਲੱਗੇ ਤੇ ਫਿਰ
ਮਾਂ ਨੇ ਭੇਜਤਾ ਸੀ ਇੰਨੀ ਦੂਰ ਨਾ, ਸੱਤ ਸਮੁੰਦਰੋਂ ਪਾਰ ਦੀ ਗੱਲ ਹੁੰਦੀ ਹੈ ਨਾ, ਮਾਂ ਦੇ ਲਈ ਕਿੰਨਾ ਕੁ ਔਖਾ ਫੈਸਲਾ ਸੀ?
ਔਖਾ ਸੀ ਉਹ। ਫਿਰ ਆਪਣਾ ਥੋੜ੍ਹੇ ਡਿਬੇਟ ਹੋਏ ਸੀ ਘਰ ਦੇ ਵਿੱਚ ਵੀ ਜਾਵੇ ਨਾ ਜਾਵੇ, ਕਿਸ ਹਿਸਾਬ ਨਾਲ।
ਹਾਂ।
ਫਿਰ ਐਂਡ ਦੇ ਵਿੱਚ ਮੰਮੀ ਤਾਂ ਕਹਿੰਦੇ ਸੀ ਵੀ it's good idea ਹੈ, ਵੀ ਮਾੜਾ ਨਹੀਂ ਹੈਗਾ, ਜੇ ਵੱਧ ਤੋਂ ਵੱਧ ਦਿਲ ਨਹੀਂ ਲੱਗੇਗਾ ਵਾਪਸ ਆ ਜਾਏਗਾ।
ਹੂੰ। ਓਕੇ। ਇੱਕ ਵਾਰ ਜਾਣੀ ਕਿ ਹੋ ਗਿਆ ਸੀ ਵੀ ਘਰ ਦੇ ਵਿੱਚ ਹੈ ਨਾ ਵੀ ਕਿਉਂ ਭੇਜਿਆ ਜਾਵੇ ਜਾਂ ਹੈ ਨਾ ਕਿਉਂ ਦੂਰ
ਇੰਨਾ ਵੀ ਨਹੀਂ ਹੋਇਆ ਸੀ, ਬਸ ਥੋੜ੍ਹਾ ਸੀ ਵੀ ਮੰਮੀ ਦੇ ਜਿੱਦਾਂ ਹੁਣ ਕੋਈ ਵੀ ਹੈ, ਕਿਸੇ ਦਾ ਵੀ ਜਵਾਕ ਹੋਵੇ, ਉਹਨੂੰ ਮੰਮੀ ਨੂੰ ਆਪ ਕਦੇ ਇੱਥੇ ਆਏ ਨਹੀਂ ਸੀ ਪਹਿਲਾਂ, ਤੇ ਫਿਰ ਉਹਨੂੰ ਵੀ ਸੀ ਵੀ ਕਿੱਦਾਂ ਸਿਸਟਮ ਕੀ ਹੋਊਗਾ, ਕਿਸ ਹਿਸਾਬ ਨਾਲ, ਤੇ ਪਤਾ ਨਹੀਂ ਦਿਲ ਲੱਗੇਗਾ ਨਹੀਂ ਲੱਗੇਗਾ, ਸਾਂਭੇਗਾ ਕੋਈ, ਪਿਆਰ ਹੋਊਗਾ ਨਹੀਂ ਹੋਊਗਾ, ਸਾਰਾ ਕੁਛ ਡਾਊਟ ਹੁੰਦੇ ਨੇ ਬੰਦੇ ਦੇ ਮਨ 'ਚ।
ਦੂਰ ਭੇਜਣਾ ਹੈ ਨਾ। ਹਾਂ। ਓਕੇ।
ਤੇ ਫਿਰ ਜਦੋਂ ਇੱਥੇ ਆਏ ਸੀ ਤੇ ਮੇਰਾ ਵੀ ਦਿਲ ਲੱਗਿਆ, ਉਹਨੂੰ ਪਤਾ ਲੱਗਿਆ ਵੀ ਸਾਰਾ ਕੁਛ ਵਧੀਆ, ਸੇਫ ਹੈ, ਐਵਰੀਥਿੰਗ ਗੁੱਡ ਹੈ, ਤੇ ਫਿਰ ਉਹਨਾਂ ਵੀ ਕੋਈ ਇਤਰਾਜ਼ ਨਹੀਂ।
12 ਸਾਲ ਦੀ ਉਮਰ ਤੋਂ ਪਹਿਲਾਂ ਘਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪੰਜਾਬੀ ਦੇ ਰੂਪ 'ਚ ਬੋਲੀ ਜਾਂਦੀ, ਕਿਹੋ ਜਿਹਾ ਉੱਥੇ ਕਲਚਰ ਸੀ ਜਦੋਂ ਜਿਹੜੇ ਜਿਹੜੇ ਤੁਸੀਂ ਆਪਣੇ ਸਮੇਂ 12 ਸਾਲ ਦੀ ਉਮਰ ਤੱਕ ਸਿੱਖਿਆ, ਫਿਰ ਉਸ ਤੋਂ ਛੱਡ
ਮੈਂ ਤਾਂ ਸਿਰਫ ਦੋ ਗੱਲਾਂ ਸਿੱਖੀ ਹੈ ਕਿ ਕੀ ਹਾਲ ਹੈ ਤੇ ਇੱਕ ਠੀਕ ਹੈ। ਉਸ ਤੋਂ ਇਲਾਵਾ ਅੱਗੇ ਪਿੱਛੇ ਮੈਂ ਕੁਛ ਸਿੱਖਿਆ ਨਹੀਂ ਹੈਗਾ।
ਉਸ ਤੋਂ ਬਾਅਦ ਕੁਛ ਨਹੀਂ ਸੀ?
ਉਸ ਤੋਂ ਇਲਾਵਾ ਕੁਛ ਨਹੀਂ ਸੀ, ਇੱਥੇ ਆ ਕੇ ਪਤਾ ਲੱਗਿਆ ਸੀ ਸਾਰਾ ਕੁਛ।
ਹਾਂ। ਡੈਡੀ ਤਾਂ ਪੰਜਾਬ ਦੇ ਨਾਲ ਸੰਬੰਧਿਤ ਸਿਖਾਉਂਦੇ ਨਹੀਂ ਸੀ ਪੰਜਾਬੀ, ਫਿਰ ਉੱਥੇ ਜੋੜਦੇ ਨਹੀਂ ਸੀ, ਉਹ ਕਹਿੰਦੇ ਤਾਂ ਹੋਣਗੇ।
ਉਹ ਡੈਡੀ ਉਸ ਟਾਈਮ ਟਰੱਕ ਚਲਾਉਂਦੇ ਸੀ, ਘਰ ਤੋਂ ਜ਼ਿਆਦਾ ਬਾਹਰ ਹੀ ਰਹਿੰਦੇ ਹੁੰਦੇ ਸੀ। ਜਦੋਂ ਆਉਂਦੇ ਹੁੰਦੇ ਸੀ ਥੱਕੇ ਹੁੰਦੇ, ਤੇ ਕਦੇ ਕੋਈ ਆ ਜਾਂਦਾ ਘਰ ਆ ਜਾਂਦਾ ਆਪਣਾ, ਰੋਟੀ ਪਾਣੀ ਦਾ ਕਰ ਲੈਂਦੇ, ਕਦੇ ਉਹ ਵੀ ਬਾਹਰ ਤੁਰ ਜਾਂਦੇ, ਕੋਈ ਪਾਰਟੀ ਆ ਗਈ, ਕੋਈ ਕਿਸੇ ਦਾ ਜਨਮ ਦਿਨ ਹੈ, ਕੋਈ ਕਿਸੇ ਦਾ ਵਿਆਹ ਹੈ, ਉਹਦੇ ਜਾਂਦੇ ਰਹਿੰਦੇ ਸੀ। ਤੇ ਫਿਰ ਆਪਣੇ ਟਾਈਮ ਨਹੀਂ ਮਿਲਦਾ ਸੀ ਵੀ ਆਪਾਂ ਬਹਿ ਕੇ ਇੱਕ ਚੰਗੇ ਤਰੀਕੇ ਨਾਲ ਸਿਖਾਈਏ।
ਹੂੰ। ਹੂੰ।
ਉਂਝ ਉਹ ਵੀ ਸਿਖਾਉਣ ਦੇ ਜ਼ੋਰ ਲਾਉਂਦਾ ਸੀ ਵੀ ਇਹ ਵੀ ਸਿੱਖ ਜਾ, ਵੀ ਆਹ ਹੈ, ਵੀ ਦੱਸਦੇ ਹੁੰਦੇ ਸੀ। ਮੈਂ ਉਂਝ ਮੈਨੂੰ ਗਿਣਤੀ ਵੀ ਆਉਂਦੀ ਸੀ 1 ਤੋਂ 10, ਇੰਨਾ ਕੁ ਤੇ ਚੱਲ ਹੀ ਜਾਂਦਾ ਸੀ।
ਓਕੇ।
ਪਰ ਗੱਲ ਇਹ ਸੀ ਕਿ ਮੈਂ ਵੀ ਸਿਰਫ ਮੰਨ ਲਓ 2 ਕੁ ਦਿਨ ਉਹਨਾਂ ਕੋਲ ਬਹਿ ਗਿਆ ਸੀ, ਬਾਅਦ 'ਚ ਫਿਰ ਮੈਂ ਸਕੂਲਾਂ 'ਚ ਜਾ ਕੇ ਇੰਗਲਿਸ਼ ਬੋਲਣਾ, ਫਿਰ ਤਾਂ ਜੋ ਵੀ ਦੱਸਿਆ ਹੁੰਦਾ ਭੁੱਲ ਜਾਂਦਾ ਸੀ।
ਹੂੰ।
ਇੱਥੇ ਆ ਕੇ ਇਹ ਸੀ ਵੀ ਮਜਬੂਰੀ ਹੈ, ਜੇ ਮੈਂ ਦੱਸੂੰਗਾ ਨਾ ਰੋਟੀ ਵੀ ਨਹੀਂ ਖਾਣੀ, ਵੀ ਦੱਸਣ ਜੋਗੇ ਨਹੀਂ ਹੋ ਜਾਵੇ ਵੀ ਮੈਂ ਰੋਟੀ ਖਾਣੀ ਹੈ ਕੀ ਖਾਣੀ।
ਓਕੇ। ਤੇ ਜਦੋਂ ਤੁਹਾਡੇ ਫਾਦਰ ਸਾਹਿਬ ਗਏ ਅਮਰੀਕਾ ਦੇ ਵਿੱਚ, ਕਿਹੜੇ ਹਾਲਾਤਾਂ ਦੇ ਵਿੱਚ ਗਏ, ਕਿੰਨੀ ਕੁ ਮਿਹਨਤ ਉਹਨਾਂ ਨੇ ਕੀਤੀ ਉੱਥੇ ਜਾ ਕੇ, ਇਹ ਵੀ ਤੁਹਾਨੂੰ ਦੱਸਦੇ ਹੋਣਗੇ।
ਉਹਨਾਂ ਨੇ ਤਾਂ ਬਹੁਤ ਮਿਹਨਤ ਕੀਤੀ ਹੈ। ਉਹ ਨਿਊਯਾਰਕ 'ਚ ਰਹੇ ਸੀ ਸ਼ੁਰੂ ਸ਼ੁਰੂ 'ਚ, ਤੇ ਉਦੋਂ I think 90 ਦੇ ਸਟਾਰਟਿੰਗ ਦੇ ਵਿੱਚ, 80s ਦੇ ਐਂਡ ਦੇ ਵਿੱਚ ਗਏ ਸੀ।
ਓਕੇ। ਓਕੇ।
ਤੇ ਉੱਥੇ ਜਾ ਕੇ ਉਦੋਂ ਵੀ ਸਮਾਂ ਬਹੁਤ ਬਹੁਤ ਹਾਰਡ ਸੀ, ਕਿਉਂਕਿ ਪੰਜਾਬੀ ਇੰਨੇ ਹੈ ਹੀ ਨਹੀਂ ਸੀ ਉੱਥੇ।
ਬਹੁਤ ਘੱਟ ਸੀ, ਹਾਂ।
ਤੇ ਕੰਮ ਜਿਹੜੇ ਮਿਲਦੇ ਸੀ ਉਹ ਤਾਂ ਜਿੱਦਾਂ ਪੇਂਟਿੰਗ ਵਾਲਾ ਕੰਮ ਮਿਲਦਾ ਸੀ, ਹਾਰਡ ਲੇਬਰ ਮਿਲਦਾ ਸੀ, ਉਹਦਾ ਸਿੰਪਲ ਕੰਮ ਕੋਈ ਈਜ਼ੀ ਕੰਮ ਹੈ ਨਹੀਂ ਸੀ।
ਹੂੰ।
ਤੇ ਵੀ ਜਦੋਂ ਟਰੱਕਾਂ ਦੇ ਵਿੱਚ ਪੈ ਗਏ ਸੀ, ਉਸ ਟਾਈਮ ਜਦੋਂ ਮੇਰੇ ਡੈਡੀ ਟਰੱਕ ਚਲਾਉਂਦੇ ਸੀ, ਉਦੋਂ ਕੋਈ ਪੰਜਾਬੀ ਨਹੀਂ ਸੀ ਟਰੱਕਿੰਗ 'ਚ, ਬਹੁਤ ਘੱਟ ਸੀ।
ਕਿੰਨੇ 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 ਘੰਟੇ ਕੰਮ ਕਰਦੇ ਰਹੇ ਨੇ?
ਉਹ ਤਾਂ ਫਿਰ ਜੇ ਤੁਸੀਂ ਟਰੱਕ ਦੇ ਵਿੱਚ ਲਾ ਲਓ, ਬੰਦਾ 15-16 ਘੰਟੇ ਦਿਹਾੜੀ ਦਾ ਲਾ ਹੀ ਲੈਂਦਾ।
ਇਕੱਲੇ ਉਹੀ ਸੀ, ਜਾਣੀ ਬਹੁਤ ਘੱਟ ਸੀ ਜਾਣੀ ਉਦੋਂ ਪੰਜਾਬੀ ਜਿਹੜੇ ਕੰਮ।
ਉਦੋਂ ਪੰਜਾਬੀ ਬਹੁਤ ਘੱਟ ਸੀ, ਖਾਸ ਕਰਕੇ ਟਰੱਕਿੰਗ 'ਚ। ਹੁਣ ਤੁਸੀਂ ਜਾਓ ਤੇ ਟਰੱਕ ਸਟਾਪ 'ਚ ਵੇਖੋ ਤੇ ਇੱਕ ਜਦੋਂ 10 ਬੰਦੇ, 10 'ਚੋਂ 8 ਪੰਜਾਬੀ ਹੁੰਦੇ ਨੇ। ਹੁਣ ਇਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਪੰਜਾਬੀ ਆਪਣੇ ਟਰੱਕਿੰਗ ਦੇ ਵਿੱਚ ਆਏ ਹੋਏ ਨੇ। ਟਰੱਕਿੰਗ ਕੰਪਨੀ ਕੈਲੀਫੋਰਨੀਆ ਵਾਲੇ ਪਾਸੇ ਬਹੁਤ ਖੁੱਲ੍ਹ ਗਏ ਨੇ। ਉਸ ਟਾਈਮ ਦੇ ਵਿੱਚ ਸਿਰਫ ਗੋਰੇ ਦਾ ਹੁੰਦਾ ਸੀ, ਗੋਰੇ ਚਲਾਉਂਦੇ ਸੀ ਅਤੇ ਉਹਦੇ 'ਚ ਪੰਜਾਬੀ ਬਹੁਤ ਘੱਟ ਸੀ, ਬਹੁਤ ਰੇਅਰ ਹੁੰਦਾ ਸੀ ਵੀ ਤੁਸੀਂ ਕਿਸੇ ਪੰਜਾਬੀ ਨੂੰ ਮਿਲੋਗੇ।
ਓਕੇ। ਤੁਹਾਡੀ ਜਿਹੜੀ ਛੋਟੀ ਭੈਣ ਆ, ਉਹਨਾਂ ਦਾ ਜਨਮ ਵੀ ਅਮਰੀਕਾ ਦੇ ਵਿੱਚ ਹੋਇਆ?
ਹਾਂਜੀ।
ਕਿੰਨੇ ਕੁ ਛੋਟੇ ਨੇ ਤੁਹਾਡੇ ਤੋਂ?
ਉਹ 17 ਸਾਲ ਛੋਟੀ ਮੇਰੇ ਤੋਂ।
17 ਸਾਲ ਛੋਟੇ ਨੇ।
ਹੂੰ।
ਓਕੇ। ਉਹ ਇੱਥੇ ਪੰਜਾਬ 'ਚ ਪੜ੍ਹਾਈ ਕਰ ਰਹੇ ਨੇ?
ਹਾਂਜੀ।
ਉਹਨਾਂ ਨੂੰ ਤਾਂ ਬਿਲਕੁਲ ਪੰਜਾਬੀ ਸਾਰੀ ਆਉਂਦੀ ਹੋਣੀ ਹੈ।
ਹਾਂਜੀ, ਉਹ ਬੋਲ ਦਿੰਦੀ ਹੈ, ਸਾਰਾ ਕੁਝ ਕਰਦੀ ਹੈ।
ਇਸ ਤੋਂ ਇਲਾਵਾ ਖਾਣ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਸੰਦ ਨੇ ਤੁਹਾਨੂੰ?
ਖਾਣ ਦੇ ਵਿੱਚ ਤਾਂ ਮੈਨੂੰ ਸਭ ਤੋਂ ਵਧੀਆ ਤਾਂ ਸਿੰਪਲ ਜਿਹੜਾ ਦਾਲ ਆ, ਮਿਕਸ ਦਾਲ ਹੋਵੇ ਅਤੇ ਰੋਟੀ ਹੋਵੇ, ਉਹ ਮੈਨੂੰ ਵਧੀਆ ਲੱਗਦੇ। ਬਾਕੀ ਤਾਂ ਭਿੰਡੀ ਅਤੇ ਕਰੇਲੇ ਇੱਥੇ ਸਾਡੇ ਤਾਜ਼ੇ ਹੈ। ਭਿੰਡੀ ਤਾਂ ਮੈਂ ਕੱਲ੍ਹ ਸ਼ਾਮੀ ਖਾ ਕੇ ਹਟਿਆ।
ਆਪ ਵੀ ਖੇਤੀ ਕਰਦੇ ਹੋ ਸਬਜ਼ੀ ਮਾੜੀ ਮੋਟੀ?
ਹਾਂਜੀ, ਸਾਡੇ ਘਰ ਦੇ ਪਿਛਲੇ ਪਾਸੇ ਸਾਰੇ ਸਬਜ਼ੀਆਂ ਲੱਗੀਆਂ ਨੇ। ਅਸੀਂ ਬਾਜ਼ਾਰੋਂ ਤਾਂ ਬਹੁਤ ਘੱਟ ਖਰੀਦਦੇ, ਕਦੇ ਟਮਾਟਰ ਲੈ ਲਏ, ਕਦੇ ਗੰਢੇ ਗੁੰਡੇ ਲੈ ਲੈਂਦੇ, ਨਹੀਂ ਤਾਂ ਫਿਰ ਸਾਰਾ ਕੁਛ ਘਰੇ ਹੀ ਹੁੰਦਾ।
ਪੰਜਾਬ ਦਾ ਸਿੱਖ ਇਤਿਹਾਸ ਵੀ ਪੜ੍ਹਦੇ ਰਹੇ ਹੋ ਥੋੜ੍ਹਾ ਮੋਟਾ?
ਹਾਂਜੀ। ਹਾਂਜੀ।
ਕਿਹੜੇ ਕਿਹੜੇ ਚੀਜ਼ਾਂ ਪੜ੍ਹੀਆਂ, ਕਿੱਥੇ ਕਿੱਥੇ ਗਏ, ਪੰਜਾਬ ਦੇ ਕਿਹੜੇ ਕਿਹੜੇ ਧਾਰਮਿਕ ਸਥਾਨਾਂ ਤੇ ਨਤਮਸਤਕ?
ਮੈਂ ਇੱਕ ਤਾਂ ਹਰਿਮੰਦਰ ਸਾਹਿਬ ਦੇ ਜਾਂਦੇ ਜਾਂਦੇ ਨੇ ਅਤੇ ਫਤਿਹਗੜ੍ਹ ਸਾਹਿਬ ਵੀ ਗਏ ਹੋਏ ਆ।
ਹੂੰ। ਓਕੇ।
ਆਹ ਪਿੱਛੇ ਅਸੀਂ ਸੈਦੇਵਾਲ ਗੁਰਦੁਆਰਾ ਇੱਥੇ ਨੇੜੇ, ਅਸੀਂ ਉੱਧਰ ਵੀ ਜਾਂਦੇ ਰਹੇ। ਮੈਂ ਸਿੱਖੀ ਬਾਰੇ ਪੜ੍ਹਿਆ ਅਤੇ ਜ਼ਿਆਦਾਤਰ ਅਸੀਂ ਪੜ੍ਹਨ ਨਾਲੋਂ ਮੈਨੂੰ ਵਧੀਆ ਲੱਗਦਾ ਵੀ ਅਸੀਂ ਦਾਦਾ ਦਾਦੀ ਕੋਲ ਬਹਿ ਕੇ ਸੁਣਦੇ ਵੀ ਉਹ ਦੱਸਦੇ ਹੁੰਦੇ ਸੀ ਵੀ ਇੱਦਾਂ ਇੱਦਾਂ ਹੀ।
ਅੱਛਾ, ਉਹ ਦੱਸਦੇ ਸੀ, ਉਹਨਾਂ ਨੂੰ ਸੁਣਦੇ ਸੀ ਵੀ ਕਿ ਇਤਿਹਾਸ ਬਾਰੇ ਜਾਣ।
ਹਾਂਜੀ, ਉਹਨਾਂ ਦੇ ਸੁਣਦੇ ਹੁੰਦੇ ਸੀ ਜ਼ਿਆਦਾਤਰ। ਹਾਂਜੀ।
ਮਹਿਸੂਸ ਕੀ ਕਰਦੇ ਹੋ ਜਦੋਂ ਦਰਬਾਰ ਸਾਹਿਬ ਜਾਂਦੇ ਹੋ, ਕੀ ਕੀ ਮਹਿਸੂਸ ਹੁੰਦਾ ਉੱਥੇ? ਕਿਉਂਕਿ ਬਹੁਤ ਰੂਹਾਨੀਅਤ ਦਾ ਕੇਂਦਰ ਆ, ਹਰ ਕੋਈ ਬੰਦਾ ਉੱਥੇ ਆਪਣੀ ਮਨੋਕਾਮਨਾ ਲੈ ਕੇ ਜਾਂਦਾ, ਆਪਣੇ ਰੂਹ ਨੂੰ ਸਕੂਨ ਲੈਣ ਉੱਥੇ ਜਾਂਦਾ। ਕੀ ਮਹਿਸੂਸ ਕਰਦੇ ਹੋ ਉੱਥੇ ਜਾ?
ਮੈਨੂੰ ਤਾਂ ਸ਼ਾਂਤੀ ਹੁੰਦੀ ਹੈ ਜਾ ਕੇ ਵੀ ਮਨ ਨੂੰ ਜਿੱਦਾਂ ਮਤਲਬ ਪੂਰਾ ਬੋਝ ਹੋਵੇ ਨਾ ਬੰਦੇ 'ਤੇ ਵੀ ਮੇਰੇ ਆਹ ਵੀ ਹੈਗੇ, ਇੱਧਰ ਵੀ ਟਰੱਕ ਫਸੇ ਨੇ, ਇੱਧਰੋਂ ਜ਼ਮੀਨ ਦਾ ਵੀ ਇਹ ਜੋ ਵੀ ਸਾਰਾ ਕੁਛ ਖਤਮ ਹੋ ਜਾਂਦਾ ਜਾ ਕੇ ਵੀ ਬੰਦਾ ਜਿੱਥੇ ਜਦੋਂ ਬਹਿ ਜਾਂਦਾ ਨੇ ਕਿ ਘੰਟਾ ਉੱਥੇ ਬੈਠੇ ਰਹੋ ਤੇ ਮਨ ਨੂੰ ਸ਼ਾਂਤੀ ਹੈ ਵੀ ਕੋਈ ਉਹ ਇਹ ਵੀ ਸਾਰਾ ਕੁਛ ਆਪੇ ਸਹੀ ਹੋ ਜਾਏਗਾ।
ਹਾਂ ਹਾਂ। ਇੱਥੇ ਫਿਰ ਤੁਹਾਡੇ ਫਾਦਰ ਸਾਹਿਬ ਹੋਣੀ ਕਿੰਨੇ ਭਰਾ ਸੀ?
ਡੈਡੀ ਮੇਰੇ ਇੱਕ ਭਰਾ ਇੱਕ ਭੈਣ ਹੈ ਅਤੇ ਆਹੋ ਇੱਕ ਹੋਰ ਮਤਲਬ ਤਿੰਨ ਭੈਣ ਭਰਾਵਾਂ ਨੇ।
ਇੱਕ ਭਰਾ। ਖੇਤੀ ਇਕੱਠਿਆਂ ਦੀ ਹੈ ਫਿਰ ਸਾਰਿਆਂ ਦੀ
ਸਾਡੇ ਤਾਇਆ ਅਤੇ ਮੇਰੇ ਡੈਡੀ ਦੇ ਖੇਤੀ ਸਾਰੇ ਅਸੀਂ ਇੱਥੇ ਇਕੱਠੇ ਕਰਦੇ।
ਇਕੱਠੇ ਕਰਦੇ ਨੇ। ਹੋਰ ਸਟਾਰਟਿੰਗ ਦੇ ਦੌਰ ਦੇ ਵਿੱਚ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਜਦੋਂ ਇੱਥੇ ਆਇਆ ਸੀ ਮੈਂ ਇੱਥੇ ਸਟਾਰਟਿੰਗ ਦੇ ਵਿੱਚ ਤਾਂ ਪਹਿਲਾਂ ਤਾਂ ਜਦੋਂ ਮੈਂ ਪਿੰਡ ਆਇਆ ਸੀ ਤਾਂ ਲੈਂਗੁਏਜ ਬੈਰੀਅਰ ਬਹੁਤ ਵੱਡੀ ਪ੍ਰੋਬਲਮ ਸੀ।
ਹਾਂ। ਹੂੰ।
ਮੈਨੂੰ ਸਿਰਫ ਦੱਸਣਾ, ਮੈਂ ਤਾਂ ਇਸ਼ਾਰੇ ਨਾਲ ਕਰਦਾ ਸੀ ਵੀ ਮੈਂ ਰੋਟੀ ਖਾਣੀ ਹੈ ਅਤੇ ਉਦੋਂ
ਓਕੇ। ਘਰ ਦੇ ਵਿੱਚ ਕੋਈ ਨਹੀਂ ਸੀ ਪੜ੍ਹਿਆ ਲਿਖਿਆ ਵੀ ਇੰਗਲਿਸ਼ ਸਮਝ ਸਕੇ?
ਨਹੀਂ ਕੋਈ ਇੰਨਾ ਹੈ ਨਹੀਂ ਸੀ ਇੰਗਲਿਸ਼ ਦੇ ਵਿੱਚ, ਬਹੁਤ ਘੱਟ ਬੋਲਦੇ ਸੀ। ਬਸ ਇੰਨਾ ਕਿ ਵੀ ਜਦੋਂ ਕਿਸੇ ਨੇ ਦੱਸਿਆ ਵੀ ਓਕੇ ਹੈ ਨਾ, ਉਹ ਆਹੋ ਇੰਨਾ ਕੁ ਹੀ ਹੁੰਦਾ ਸੀ ਨਾ, ਅਤੇ ਬਾਹਲਾ ਕਿਸੇ ਨੂੰ ਕੁਛ ਹੁੰਦਾ ਨਹੀਂ ਸੀ।
ਬਸ ਇੰਨਾ ਇੰਨਾ ਕੀ ਸੀ ਬਸ ਉਹ। ਹੂੰ।
ਫਿਰ ਮੈਂ ਬਿਮਾਰ ਵੀ ਬਹੁਤ ਜ਼ਿਆਦਾ ਹੋਇਆ ਸੀ ਆ ਕੇ ਇੱਥੇ। ਇੱਕ ਵਾਰੀ ਤਾਂ ਮੇਰੇ ਦੂਜਾ ਤੀਜਾ ਦਿਨ ਸੀ, ਮੈਂ ਪਿੰਡ ਦੇ ਵਿੱਚ ਸੀ, ਫਿਰ ਮੈਂ ਇੱਥੇ ਹਸਪਤਾਲ ਗਿਆ ਸੀ ਜਾਖਲ ਮੰਡੀ ਦੇ ਵਿੱਚ, ਤੇ ਉੱਥੇ ਟੀਕੇ ਟੂਕੇ ਲਾ ਕੇ ਸੈੱਟ ਹੋਏ ਸੀ।
ਓਕੇ।
ਫਿਰ ਮੈਂ ਜਲੰਧਰ ਚਲੇ ਗਿਆ ਸੀ।
ਪਹਿਲਾਂ ਪਹਿਲਾਂ ਜਾਣੀ ਕਿ ਇਹ ਸਮੱਸਿਆ ਵੀ ਆਈ ਕਿ ਲੈਂਗੁਏਜ ਕਰਕੇ ਵੀ ਖਾਣਾ ਵੀ ਮੰਗ ਕੇ ਇਸ਼ਾਰਾ ਕਰਕੇ ਹੀ ਲੈਣਾ।
ਹਾਂ, ਇਸ਼ਾਰਾ ਕਰਕੇ ਮੰਗਣ ਪੈਂਦਾ ਸੀ, ਆਹੋ। ਉਦੋਂ ਆਪਣਾ ਇੱਕ ਗਰਮੀ ਵੀ ਬਹੁਤ ਸੀ ਉਦੋਂ।
ਹੂੰ।
ਮੈਂ ਆਇਆ ਸੀ ਜੁਲਾਈ ਦੇ ਟਾਈਮ ਦੇ ਵਿੱਚ, ਤੇ ਇੱਕ ਗਰਮੀ ਸੀ, ਇੱਕ ਲੈਂਗੁਏਜ ਬੈਰੀਅਰ ਸੀ, ਤੇ ਉੱਦਾਂ ਹੀ ਬੰਦੇ ਨੂੰ ਓਪਰਾ ਥਾਂ ਜਾ ਕੇ ਹੁੰਦਾ ਹੀ ਹੈ ਵੀ ਮੈਂ ਕਿੱਥੇ ਆਇਆ, ਕੀ ਕਿਹਦੇ ਨਾਲ ਮੈਂ ਗੱਲ ਕੀ ਕਰਾਂ।
ਓਕੇ। ਹੂੰ। ਜਨਮ ਅਮਰੀਕਾ ਦੇ ਵਿੱਚ ਹੋਇਆ ਸੀ, ਹੈ ਨਾ? ਤੁਸੀਂ ਗੋਰੇ ਸੀ, ਤਾਂ ਫਿਰ ਘਰਦਿਆਂ ਨੇ ਅਡਾਪਟ ਜਲਦੀ ਕਰ ਲਿਆ ਸੀ ਇੱਥੇ ਵਾਲੇ ਪਰਿਵਾਰ ਨੇ? ਕਿੰਨਾ ਉਹਦੇ ਵਿੱਚ ਵੀ ਕੋਈ ਚੀਜ਼ਾਂ ਹੋਈਆਂ?
ਨਹੀਂ,
ਹੌਲੀ ਹੌਲੀ ਟਾਈਮ ਲੱਗਦਾ ਕਿ ਫਿਰ ਇਹਨਾਂ ਕੋਲ ਮਿਲਣ ਨੂੰ।
ਤਾਇਆ ਜਿਹੜਾ ਮੇਰਾ ਤਾਇਆ ਸੀ ਉਹ ਬਾਹਰ ਰਹਿੰਦੇ ਸੀ, ਉਹ ਵਾਪਸ ਆ ਗਏ ਸੀ ਜਦੋਂ ਮੈਂ ਇੱਥੇ ਆ ਗਿਆ ਸੀ, ਉਦੋਂ ਉਹ ਵੀ ਵਾਪਸ ਆ ਗਏ ਸੀ, ਮੈਨੂੰ ਲੱਗਦਾ ਸਾਲ ਕੁ ਬਾਅਦ ਆਏ ਸੀ।
ਅੱਛਾ, ਬਾਹਰ ਰਹਿੰਦੇ। ਉਹਨਾਂ ਨਾਲ ਹੀ ਸੀ, ਉਹ ਵੀ ਇਕੱਠੇ ਰਹਿੰਦੇ ਸੀ?
ਤੇ ਉਹ ਇਕੱਠੇ ਰਹਿੰਦੇ ਸੀ, ਤੇ ਉਹਨਾਂ ਨਾਲ ਮੇਰੇ ਪਿਆਰ ਕੁਝ ਜ਼ਿਆਦਾ ਹੀ ਹੈ।
ਡੂੰਘਾ ਪਿਆਰ ਸੀ ਨਾ।
ਆਹੋ। ਤੇ ਆਪਣੇ ਤਾਈ ਵੀ ਹੈ, ਤੇ ਉਹਨਾਂ ਨਾਲ ਵੀ ਬਹੁਤ ਬਣਦੀ ਸੀ। ਦਾਦੀ ਤਾਂ ਮੇਰੇ ਇੱਦਾਂ ਨੇ ਵੀ ਸਾਰਿਆਂ ਨੂੰ ਪਿਆਰ ਕਰਦੇ, ਇੱਦਾਂ ਦਾ ਕੋਈ ਨਹੀਂ ਹੈ। ਮੈਨੂੰ ਇਹ ਨਹੀਂ ਫੀਲ ਹੋਇਆ ਵੀ ਮੈਂ ਕਿਤੇ ਓਪਰਾ ਥਾਂ ਆਇਆ, ਵੀ ਕਿਤੇ ਹੋਰ ਵੀ ਜਿੱਦਾਂ ਬੰਦੇ ਨੂੰ ਹੁੰਦਾ ਨਾ ਵੀ ਘਰ ਦੇ ਵਿੱਚ ਕਿਸੇ ਦੇ ਘਰ 'ਚ ਆਇਆ, ਮੈਨੂੰ ਐਂ ਸੀ ਆਪਣਾ ਘਰ ਆਇਆ ਹੋਇਆ।
ਓਕੇ।
ਤੇ ਜਦੋਂ ਮੈਂ ਆਇਆ ਸੀ ਜਲੰਧਰ, ਮੈਂ ਰਿਹਾ ਸੀ 2 ਸਾਲ। ਮੈਂ 2 ਸਾਲ ਮੇਰੇ ਤਾਇਆ ਦਾ ਦੋਸਤ ਹੈ, ਉਹ ਵਰਿੰਦਰ ਨਾਮ ਹੈ ਉਹਨਾਂ ਦਾ, ਪੰਜਾਬ ਪੁਲਿਸ 'ਚ ਕੰਮ ਕਰਦੇ, ਤੇ ਉਹ ਉਹਨੂੰ ਮੈਂ ਤਾਇਆ ਕਹਿੰਦਾ, ਤੇ ਉਹ ਤੇ ਉਹਦੇ ਵਾਈਫ, ਉਹ ਵੀ ਮੇਰੇ ਤਾਇਆ ਤਾਈ ਨੇ, ਉਹਨਾਂ ਨੇ ਮੈਨੂੰ ਪਾਲਿਆ ਸੀ 2 ਸਾਲ।
ਓਕੇ। ਹੂੰ।
2 ਸਾਲ ਇੱਦਾਂ ਰੱਖਿਆ ਸੀ ਜਿੱਦਾਂ ਆਪ ਦਾ ਮੁੰਡਾ ਹੁੰਦਾ। ਆਪ ਇੱਕ ਮੁੰਡਾ ਸੀ, ਇੱਕ ਕੁੜੀ, ਦੋਨਾਂ ਦੇ, ਇੱਕ ਮੁੰਡਾ ਜਸਕੀਰਤ ਤੇ ਕੁੜੀ ਗੁਰਲੀਨ ਹੈ, ਤੇ ਉਹ ਵੀ ਭੈਣ ਭਰਾ ਵਾਂਗੂ ਅਸੀਂ ਰਹੇ ਸੀ, ਤੇ ਉਹ ਵੀ ਮੈਨੂੰ ਇੱਦਾਂ ਰੱਖਿਆ ਜਿੱਦਾਂ ਆਪ ਦਾ ਮੁੰਡਾ ਹੁੰਦਾ ਸੀ।
ਹੂੰ।
ਮੈਨੂੰ ਬਹੁਤ ਪਿਆਰ ਉਹਨਾਂ ਨਾਲ ਵੀ ਬਹੁਤ ਪਿਆਰ ਹੈ।
ਹੁਣ ਕਿੰਨੀ ਏਜ ਤੁਹਾਡੀ ਹੋ ਗਈ ਹੈ?
ਮੈਂ 33 ਸਾਲ ਦਾ ਹਾਂ।
ਇਹ ਬਚਪਨ ਫਿਰ ਜਿੱਥੇ ਆਪਾਂ ਹੁਣ ਇੰਟਰਵਿਊ ਕਰ ਰਹੇ ਹਾਂ, ਇਹੀ ਮੋਟਰ ਤੇ ਬੈਠ ਕੇ, ਇਹੀ ਖੇਤਾਂ ਦੇ ਵਿੱਚ ਬਿਤਾਇਆ ਘੁੰਮਦੇ ਫਿਰਦੇ?
ਹਾਂਜੀ, ਅਸੀਂ ਤਾਂ ਇੱਥੇ ਆਉਂਦੇ ਹੁੰਦੇ ਸੀ, ਮੈਂ ਤੇ ਮੇਰੇ ਤਾਇਆ ਦਾ ਮੁੰਡਾ ਸੀ, ਸਾਈਕਲ ਲੈ ਕੇ ਇੱਥੇ ਆ ਜਾਂਦਾ ਸੀ, ਇੱਕ ਦੂਜੇ ਖੇਤ ਵਗ ਜਾਂਦਾ ਸੀ। ਆਹ ਚਵੱਚਾ ਇੱਥੇ ਹੈਗਾ, ਅਸੀਂ ਉੱਥੇ ਨਹਾਉਂਦੇ ਹੁੰਦੇ ਸੀ ਚਵੱਚੇ 'ਚ।
ਹੂੰ। ਤੁਸੀਂ ਜਦੋਂ ਵਿਆਹ ਕਰਾਇਆ, ਫਿਰ ਵਿਆਹ ਇੱਥੇ ਹੀ ਪੰਜਾਬ 'ਚ ਹੋਇਆ ਜਾਂ ਫਿਰ ਬਾਹਰ ਕਰਾਇਆ ਵਿਆਹ? ਜਾਂ ਇੱਥੇ ਫਿਰ ਮੰਮਾ ਡੈਡੀ ਹੋਣੀ ਸਾਰੇ ਆਏ ਫਿਰ ਇੱਥੇ?
ਨਹੀਂ, ਇੱਥੇ ਹੀ ਹੋਇਆ ਸੀ। ਹਾਂਜੀ, ਸਾਰੇ ਇੱਥੇ, ਸਾਰੇ ਪਰਿਵਾਰ ਆਏ ਸੀ।
ਕੁੜੀ ਕਿਹਨੇ ਲੱਭ ਕੇ ਦਿੱਤੀ, ਕਿਹਨੇ ਪਸੰਦ ਕੀਤੀ ਕੁੜੀ?
ਤਾਇਆ ਨੇ ਲੱਭ ਕੇ ਦਿੱਤੇ ਸੀ।
ਓਕੇ।
ਹਾਂਜੀ।
ਓਕੇ। ਤੇ ਹੁਣ ਕੀ ਸੋਚਿਆ ਵੀ ਹੁਣ ਬਿਜ਼ਨਸ ਹੋਰ ਵਧਾ ਰਹੇ ਹੋ, ਕਿਸ ਤਰੀਕੇ ਦੇ ਨਾਲ ਕਰ ਰਹੇ
ਬਿਜ਼ਨਸ ਜਿੱਥੇ ਹੈਗਾ ਸਹੀ ਹੈ, ਵਧਾਉਣਾ ਤਾਂ ਨਹੀਂ ਵੇਖ ਰਹੇ, ਬਸ ਆਪਣੇ ਥੋੜ੍ਹਾ ਉਰਾਂ ਪਰਾਂ ਵੀ ਵੇਖਦੇ ਵੀ ਕੁਛ ਹੋਰ ਕਿਸੇ ਚੀਜ਼ 'ਚ ਹੱਥ ਪਾ ਲੈਂਦੇ ਹਾਂ।
ਹੋ? ਹੂੰ। ਤੇ ਹੁਣ ਜਾਣੀ ਕਿ ਪੱਕਾ ਹੀ ਜਾਣੀ ਕਿ ਸੋਚ ਲਿਆ ਵੀ ਪੰਜਾਬ 'ਚ ਹੀ ਰਹਿਣਾ ਤੁਸੀਂ, ਪੰਜਾਬ ਦੀ ਮਿੱਟੀ ਨਾਲ।
ਹਾਲੇ ਤਾਂ ਇੱਥੇ ਹੀ ਹੈ, ਹਾਲੇ ਤਾਂ ਸੋਚ ਆਹੀ ਹੈ ਵੀ ਇੱਥੇ ਰਵਾਂਗੇ, ਜੇ ਕਦੇ ਲੋੜ।
ਕਿੰਨਾ ਕੁ ਸਮਾਂ ਬਾਹਰ ਚਲੇ ਜਾਂਦੇ ਹੋ ਫਿਰ?
ਹਾਲੇ ਤਾਂ ਵੇਖਦੇ ਹਾਂ। ਮੈਂ ਇੱਥੇ ਮੈਨੂੰ ਆਪਣਾ 4-5 ਮਹੀਨੇ ਹੋ ਗਏ ਆਏ ਨੂੰ ਤੇ ਇੱਥੇ ਰਵਾਂਗੇ, ਵੇਖਦੇ ਹਾਂ ਜੇ ਲੋੜ ਪੈ ਜੇ ਅਸੀਂ ਬਾਹਰ ਤੁਰ ਜਾਵਾਂਗੇ, ਡੈਡੀ ਇੱਥੇ ਆ ਜਾਣਗੇ 2-3 ਮਹੀਨੇ ਵਾਸਤੇ।
ਫਸਲ ਵੀ ਤਿਆਰ ਆ, ਝੋਨੇ ਦੀ ਫਸਲ ਵੀ ਤਿਆਰ ਆ,
ਆਹ ਬਸ 2-3 ਹਫ਼ਤੇ ਤੱਕ ਇਹਦਾ ਵੀ ਹੋ ਜਾਣਾ।
ਇਹ ਜਾਣੀ ਇਹ ਵੱਢ ਕੇ ਜਾਵਾਂਗੇ ਫਿਰ ਤਾਂ।
ਹਾਂਜੀ।
ਅੱਛਾ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ।
ਹਾਂਜੀ ਹਾਂਜੀ।
ਤਾਂ raj singh bhangu ਸਾਡੇ ਨਾਲ ਸੀ, ਇੰਟਰਵਿਊ ਦੇ ਵਿੱਚ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ, ਕਿਵੇਂ ਪੰਜਾਬ ਦੀ ਮਿੱਟੀ ਦੇ ਨਾਲ ਲਗਾਅ ਹੋਇਆ, ਕਿਵੇਂ ਪੰਜਾਬ ਦੀ ਮਿੱਟੀ ਇਹਨਾਂ ਨੂੰ ਇੱਥੇ ਖਿੱਚ ਕੇ ਲੈ ਆਈ। ਭਾਵੇਂ ਕਿ ਇਹਨਾਂ ਦੇ ਜਿਹੜੇ ਪਿਤਾ ਨੇ ਉਹ ਪੰਜਾਬੀ ਨੇ, ਮੰਮਾ ਗੋਰੇ ਨੇ, ਤਾਂ ਉੱਥੇ ਜਦੋਂ ਆਪਸ ਵਿੱਚ ਵਿਆਹ ਹੋਇਆ ਤਾਂ ਉਸ ਤੋਂ ਬਾਅਦ ਇਹਨਾਂ ਦਾ ਜਨਮ ਆ ਜਿਹੜਾ 1991 ਦੇ ਵਿੱਚ ਹੁੰਦਾ। 12 ਸਾਲ ਦੀ ਉਮਰ ਦੇ ਵਿੱਚ ਅਮਰੀਕਾ ਛੱਡ ਕੇ ਪੰਜਾਬ ਦੀ ਧਰਤੀ ਤੇ ਆ ਵਸੇ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਇਹਨਾਂ ਨੇ ਪੜ੍ਹਾਈ ਕੀਤੀ, ਤਾਂ ਫਿਰ ਪੰਜਾਬ ਦੇ ਕਲਚਰ ਨੂੰ ਅਡਾਪਟ ਕੀਤਾ, ਖੇਤਾਂ ਦੇ ਵਿੱਚ ਖੇਤੀ ਖੁਦ ਕਰਦੇ ਨੇ, ਟਰੈਕਟਰ ਆਪ ਚਲਾਉਂਦੇ ਨੇ, ਤਾਂ ਪੂਰਾ ਪਰਿਵਾਰ ਆ ਜਿਹੜਾ ਉਹ ਬਿਜ਼ਨਸ ਦੇ ਵਿੱਚ ਵੀ ਲੱਗਿਆ ਹੋਇਆ। ਟਰੱਕ ਚੱਲਦੇ ਨੇ ਬਾਹਰ, ਤਾਂ ਬੜੀ ਸਖਤ ਮਿਹਨਤ ਕਰਕੇ ਉੱਥੇ ਟਰੱਕਾਂ ਦਾ ਕਾਰੋਬਾਰ ਖੜ੍ਹਾ ਕੀਤਾ। 60-70 ਦੇ ਕਰੀਬ ਟਰੱਕ ਨੇ, ਤਾਂ ਉਹਨਾਂ ਟਰੱਕਾਂ 'ਤੇ ਵੀ ਪੰਜਾਬੀ ਜਿਹੜੇ ਡਰਾਈਵਰ ਨੇ ਉਹ ਇਹਨਾਂ ਦੇ ਕਾਰੋਬਾਰ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ, ਕੰਮ ਕਰ ਰਹੇ ਨੇ, ਤਾਂ ਉਹਨਾਂ ਨੂੰ ਵੀ ਪਹਿਲ ਦਿੱਤੀ ਹੋਈ ਆ। ਤਾਂ ਕਈ ਗੱਲਾਂ ਜਿਹੜੀਆਂ ਹੁਣ ਤੱਕ ਦੇ ਸਫ਼ਰ ਦੀਆਂ ਇਹਨਾਂ ਨੇ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਪਰਿਵਾਰ ਨੇ ਮਿਹਨਤ ਕੀਤੀ। ਇਹਨਾਂ ਦੇ ਫਾਦਰ ਸਾਹਿਬ ਇੱਥੋਂ ਪੰਜਾਬ ਦੀ ਧਰਤੀ ਤੋਂ ਅਮਰੀਕਾ ਦੇ ਵਿੱਚ ਜਾ ਵਸੇ, ਤਾਂ ਉੱਥੇ ਜਾ ਕੇ ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ, ਤਾਂ ਫਿਰ ਸਾਰਾ ਇਹ ਕਾਰੋਬਾਰ ਖੜ੍ਹਾ ਕੀਤਾ। ਤੇ ਇਹਨਾਂ ਦੇ ਵੀ ਜਿਹੜਾ ਵਿਆਹ ਹੋ ਚੁੱਕਿਆ, ਇੱਕ ਬੇਟੀ ਇਹਨਾਂ ਦੀ, ਇੱਕ ਇਹਨਾਂ ਦੀ ਭੈਣ ਆ, ਉਹ ਵੀ ਪੰਜਾਬ ਦੀ ਧਰਤੀ ਤੇ ਰਹਿ ਕੇ ਇੱਥੇ ਹੀ ਪੜ੍ਹਾਈ ਕਰ ਰਹੀ ਆ। ਤਾਂ ਪੂਰਾ ਪਰਿਵਾਰ ਇਕੱਠੇ ਮਿਲ ਕੇ ਖੇਤੀ ਕਰ ਰਿਹਾ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, rozana spokesman TV, Lehragaga.